ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਐਸੇ ਨੌਜਵਾਨ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣ ਜਾ ਰਿਹਾ ਜਿਹਦੇ ਨਾਂ ਚੁਤਾਲੀ ਤੋਂ ਵੱਧ ਵਿਸ਼ਵ ਰਿਕਾਰਡ ਨੇ। ਕੁੰਵਰ ਅੰਮ੍ਰਿਤ ਬੀਰ ਸਿੰਘ ਨੌਜਵਾਨ ਹੈ, ਉਮਰਵਾਲਾ ਪਿੰਡ ਹੈ ਡੇਰਾ ਬਾਬਾ ਨਾਨਕ ਤੇ, ਜਦੋਂ ਆਪਾਂ ਬਟਾਲੇ ਤੋਂ ਜਾਂਦੇ ਹਾਂ ਇੱਧਰਲੀ ਸਾਈਡ। ਇਸ ਨੌਜਵਾਨ ਦੇ ਨਾਂ ਇਹਨੂੰ ਪੁਸ਼ਅਪ ਮੈਨ ਆਫ ਇੰਡੀਆ ਵੀ ਕਿਹਾ ਜਾਂਦਾ ਹੈ। ਤੇਈ ਸਾਲਾਂ ਦੀ ਉਮਰ ਦੇ ਵਿੱਚ ਐਨੇ ਵਿਸ਼ਵ ਰਿਕਾਰਡ ਬਣਾਉਣੇ ਤੇ ਉਹ ਵੀ ਦੇਸੀ ਤਰੀਕੇ ਦੇ ਨਾਲ। ਪੁਸ਼ਅਪ ਸ਼ਬਦ ਆ ਜਿਹੜਾ ਉਹ ਅੰਗਰੇਜ਼ੀ ਵੱਲ ਤੁਰ ਜਾਂਦਾ, ਜੇ ਪੰਜਾਬੀ 'ਚ ਕਹਾਂ ਤਾਂ ਡੰਡ ਮਾਰਨੀ। ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਉਂਗਲਾਂ ਤੇ ਮੁੱਠੀਆਂ ਬੰਦ ਕਰਕੇ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਇਹਨਾਂ ਨੇ ਡੰਡ ਮਾਰ ਕੇ, ਹਾਈ ਸਪੀਡ ਨਾਲ ਡੰਡ ਮਾਰ ਕੇ ਆਪਣੇ ਨਾਂ ਚੁਤਾਲੀ ਤੋਂ ਵੱਧ ਵਿਸ਼ਵ ਰਿਕਾਰਡ ਕੀਤੇ ਆ। ਬਰੂਸਲੀ ਦਾ ਰਿਕਾਰਡ ਤੋੜਨ ਵਾਲਾ ਇਹ ਸਾਡਾ ਨੌਜਵਾਨ ਹੈ। ਖੇਤੀਬਾੜੀ ਵਾਲੇ ਪਰਿਵਾਰ 'ਚ ਜੰਮਿਆ ਨੌਜਵਾਨ ਇੱਕ ਵੱਖਰੀ ਲੀਹ ਪਾ ਰਿਹਾ। ਸਾਰੀਆਂ ਗੱਲਾਂ ਇਹਦੀ ਜ਼ਬਾਨੀ ਜਾਣਦੇ ਆ। ਸ਼ੌਕ ਕਿਵੇਂ ਪਿਆ, ਕਿਵੇਂ ਕਿਹੜੀਆਂ ਚੀਜ਼ਾਂ ਬੂਸਟ ਕਰ ਰਹੀਆਂ, ਡੇ ਪ੍ਰੋਗਰਾਮ ਕੀ ਹੁੰਦਾ, ਐਕਸਰਸਾਈਜ਼ ਕਿਵੇਂ ਕਰਦਾ ਹੈ, ਜਿਮ ਨਹੀਂ ਜਾਂਦਾ ਤਾਂ ਘਰ 'ਚ ਪ੍ਰੋਗਰਾਮਿੰਗ ਕਿਵੇਂ ਹੈਗੀ ਹੈ, ਖੁਰਾਕ ਕੀ ਹੈ, ਸਾਰੀਆਂ ਗੱਲਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਨਾ ਸਵਾਗਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ।
ਠੀਕ ਠਾਕ ਹੋ?
ਹਾਂਜੀ।
ਸਾਨੂੰ ਬੜੀ ਖੁਸ਼ੀ ਹੈ ਤੁਹਾਨੂੰ ਮਿਲ ਕੇ ਕਿ ਤੁਹਾਡੇ ਵਰਗਾ ਯੂਥ ਨੌਜਵਾਨ ਹੈ ਜਿਹੜਾ ਸਾਡਾ ਪਿੰਡ ਦਾ ਖੇਤੀ ਵਾਲੇ ਪਰਿਵਾਰ ਚੋਂ ਉੱਠ ਕੇ ਇੱਥੋਂ ਤੱਕ ਗਿਆ। ਪਹਿਲਾਂ ਆਪਾਂ ਉਹਨਾਂ ਰਿਕਾਰਡ ਹੈ ਜਿਹੜੇ ਤੁਹਾਡੇ ਨਾਂ ਤੇ, ਉਹਨਾਂ ਦੀ ਗੱਲ ਕਰ ਲਈਏ। ਕਿੰਨੇ ਰਿਕਾਰਡ ਬਣਾਏ ਆ ਹੁਣ?
ਸਰ, ਮੇਰੇ ਚੁਤਾਲੀ ਪਲੱਸ ਵਰਲਡ ਰਿਕਾਰਡ ਹੈ ਜੀ।
ਇਹ ਸਿਰਫ ਡੰਡ ਮਾਰ ਕੇ ਬਣਾਏ ਸਰ?
ਹਾਂਜੀ, ਫਿਟਨੈਸ ਕੈਟਾਗਰੀ ਵਿੱਚ।
ਫਿਟਨੈਸ ਕੈਟਾਗਰੀ ਚੁਤਾਲੀ।
ਜੀ।
ਸਭ ਤੋਂ ਫੇਮਸ ਕੋਈ ਦੱਸਣਾ ਚਾਹੋ ਜਿਹਦੇ ਚ ਬਹੁਤ ਵਿਸ਼ੇਸ਼ ਹੈ?
ਫੇਮਸ ਸਰ ਇੱਕ ਤਾਂ ਜੀ ਸਾਡੇ ਲੈਜੈਂਡ ਬਰੂਸ ਲੀ ਜੀ ਹੋਏ ਨੇ, ਉਹਨਾਂ ਦਾ ਰਿਕਾਰਡ ਸੀ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਬਣਾਇਆ ਸੀ।
ਹੂੰ ਹੂੰ ਹਾਂਜੀ
ਫਿਰ ਉਸ ਤੋਂ ਬਾਅਦ ਯੂਕਰੇਨ ਬੁੱਕ ਵਾਲਾ ਰਿਕਾਰਡ ਸੀ, Guinness Book of World Records, Limca Book of Record ਤੇ ਹੋਰ ਵੀ ਲੰਡਨ ਬੁੱਕ ਆਫ ਰਿਕਾਰਡ ਦੇ ਵਿੱਚ ਮੇਰੇ ਕਈ ਰਿਕਾਰਡ ਦਰਜ ਨੇ ਸਰ।
ਜੀ, ਜਾਣੀ ਚੁਤਾਲੀ ਪਲੱਸ ਵਿਸ਼ਵ ਰਿਕਾਰਡ।
ਚੁਤਾਲੀ ਪਲੱਸ। ਹਾਂਜੀ।
ਇਹ ਸਿਰਫ ਡੰਡ ਮਾਰਦੇ ਹੋ, ਡੰਡ ਕਿਸ ਤਰ੍ਹਾਂ ਦੇ ਮਾਰਦੇ ਹੋ?
ਡੰਡ ਸਰ ਹਰੇਕ ਤਰ੍ਹਾਂ ਦੇ ਅਲੱਗ-ਅਲੱਗ ਕੈਟਾਗਰੀਆਂ ਹੁੰਦੀਆਂ ਨੇ ਪੁਸ਼ਅਪ ਲਾਉਣ ਦੇ ਵਿੱਚ।
ਹੂੰ ਹੂੰ
Two finger pushup, one finger pushup, finger tip pushup, finger tip clap pushup, knuckle pushup, ਇੱਦਾਂ ਦੇ ਬੜੇ ਵੈਰਾਈਟੀਆਂ ਹੁੰਦੀਆਂ ਨੇ। ਸੋ ਹਰ ਇੱਕ ਵੈਰਾਈਟੀ ਦੇ ਮੈਂ ਕੋਸ਼ਿਸ਼ ਕਰਦਾ ਹਾਂ ਕਿ ਬਣਾਵਾਂ।
ਬਰੂਸਲੀ ਦਾ ਜਿਹੜਾ ਰਿਕਾਰਡ ਤੋੜਿਆ ਉਹ ਕਿਸ ਤਰ੍ਹਾਂ ਦਾ ਪੁਸ਼ਅਪ ਸੀਗਾ?
ਸਰ ਉਹ ਫਿੰਗਰ ਟਿਪ ਪੁਸ਼ਅਪ ਸੀ, ਵੀਹ ਕਿਲੋ ਭਾਰ ਰੱਖ ਕੇ ਤੇ ਛਿਆਸੀ ਪੁਸ਼ਅਪ ਲਾਏ ਸੀ ਇੱਕ ਮਿੰਟ ਦੇ ਵਿੱਚ।
ਕਿੰਨੀਆਂ ਉਂਗਲਾਂ ਤੇ?
ਸੋ ਪੂਰੀਆਂ ਜੀ, ਵੀਹ ਕਿਲੋ ਭਾਰ ਰੱਖ ਕੇ।
ਪੂਰੀਆਂ ਪੰਜਾਂ ਉਂਗਲਾਂ ਉਂਗਲਾਂ ਦੇ ਵੀਹ ਕਿਲੋ ਪਿੱਠ ਤੇ ਭਾਰ ਰੱਖ।
ਹਾਂਜੀ।
ਤੇ ਪਹਿਲੇ ਸਿੱਖੋਂ ਤੁਸੀਂ ਜਿਨ੍ਹਾਂ ਨੇ ਰਿਕਾਰਡ ਤੋੜਿਆ?
ਹਾਂਜੀ ਹਾਂਜੀ ਜੀ sir.
ਪਹਿਲੇ ਪੰਜਾਬੀ ਹੋ ਜਾਂ ਪਹਿਲੇ ਇੰਡੀਅਨ ਹੋ?
Yes sir. Yes sir.
ਹੋਰ ਇਹਨਾਂ ਰਿਕਾਰਡ ਦੀਆਂ ਪ੍ਰਾਪਤੀਆਂ ਕੀ ਕੀ ਹੈ ਕਿ ਕਿੱਥੋਂ ਕਿੱਥੋਂ ਮਾਨ ਸਨਮਾਨ ਮਿਲਿਆ?
ਸਰ ਇਹਨਾਂ ਰਿਕਾਰਡਸ ਕਰਕੇ ਹੀ ਮੈਨੂੰ ਗਲੋਬਲ ਰੈਕਗਨੀਸ਼ਨ ਮਿਲਦੀ ਹੈ ਅੱਜ, ਜਾਂ ਮੈਨੂੰ ਆਪਣੇ ਪੰਜਾਬ ਦੇ ਜੋ ਆਪਣੇ ਇੰਡੀਆ ਦੇ ਜੋ ਐਜੂਕੇਸ਼ਨਲ ਇੰਸਟੀਟਿਊਟਸ ਨੇ ਜਾਂ ਹੋਰ ਖੇਡਾਂ ਦੇ ਜੋ ਇੰਸਟੀਟਿਊਟਸ ਨੇ, ਉਹਨਾਂ 'ਤੇ ਮੈਨੂੰ ਬੁਲਾਇਆ ਜਾਂਦਾ, ਐਜ਼ ਅ ਗੈਸਟ ਬੁਲਾਇਆ ਜਾਂਦਾ।
ਹੂੰ ਹੂੰ ਹੂੰ
ਬੱਚਿਆਂ ਨੂੰ ਡਿਲੀਵਰ ਕਰਦਾ ਮੈਂ ਸਪੀਚ ਆਪਣੀ, ਇੱਕ ਮੋਟੀਵੇਸ਼ਨਲ ਸਪੀਚ, ਜਾਂ ਆਪਣੇ ਜਰਨੀ ਬਾਰੇ ਉਹਨਾਂ ਨੂੰ ਦੱਸਦਾ।
ਹੂੰ ਹੂੰ
ਅਤੇ ਇੱਕ ਗੁੱਡਵਿਲ ਐਮਬੈਸਡਰ ਮੈਨੂੰ ਘੋਸ਼ਿਤ ਕੀਤਾ ਜਾਂਦਾ ਵਾ ਅਫਰੀਕਾ ਦੀ ਅਫਰੀਕਾ ਦੀ ਕੰਟਰੀ ਬਰਲੈਂਡ ਵੱਲੋਂ, ਉਹ ਵੀ ਇਹਨਾਂ ਦੇ ਆਧਾਰ 'ਤੇ ਕੀਤਾ ਜਾਂਦਾ।
ਹਾਂਜੀ। ਅੱਛਾ, ਬ੍ਰਾਂਡ ਐਂਬੈਸਡਰ ਹੋ ਉੱਥੋਂ।
ਅਤੇ ਜਾਂ ਬ੍ਰੈਂਡ ਐਮਬੈਸਡਰ।
ਮੈਨੂੰ ਲੱਗਦਾ ਪਹਿਲੇ ਪੰਜਾਬੀ ਹੋ, ਪਹਿਲੇ ਇੰਡੀਅਨ ਹੋ।
ਹਾਂਜੀ ਸਰ, ਪਹਿਲਾ ਪੰਜਾਬੀ ਸਰ।
ਅੱਛਾ।
ਪਹਿਲਾ ਪੰਜਾਬੀ, ਮਤਲਬ ਪਹਿਲਾ ਇੰਡੀਅਨ ਆ ਜੋ ਉਸ ਨੇਸ਼ਨ ਦਾ ਬ੍ਰਾਂਡ ਐਂਬੈਸਡਰ ਆ, ਪਰ ਪਹਿਲਾ ਪੰਜਾਬੀ ਹੈ ਜਿਹੜਾ ਕਿਸੇ ਦੇਸ਼ ਦਾ ਬ੍ਰਾਂਡ ਐਂਬੈਸਡਰ ਬਣਿਆ ਜੀ।
ਹਾਂਜੀ। ਕਿਆ ਬਾਤ ਹੈ। ਹੁਣ ਲੇਟੈਸਟ ਕੀ ਕੀਤਾ ਹੈ?
ਲੇਟੈਸਟ ਸਰ ਮੇਰਾ ਹੁਣ ਪਹਿਲਾ ਇੰਡੀਅਨ ਆ ਜਿਹਦਾ ਕਿਸੇ ਬ੍ਰਾਂਡ ਐਂਬੈਸਡਰ ਅਵਾਰਡ ਵਾਸਤੇ ਨਾਂ ਨੋਮੀਨੇਟ ਕੀਤਾ ਗਿਆ ਵਾ ਤੇ ਇਕੱਤੀ ਤਰੀਕ ਨੂੰ ਉਹਦਾ ਰਿਜ਼ਲਟ ਆਉਣਾ ਵਾ, ਇਕੱਤੀ ਅਕਤੂਬਰ ਨੂੰ।
ਅੱਛਾ। ਅੱਛਾ, ਕਿਹੜੇ ਕਿਹਨਾਂ ਨੇ ਕੀਤਾ ਹੈ?
ਇਹ ਸਰ ਜਿਹੜੇ ਆਪਣੀ ਐਸੋਸੀਏਸ਼ਨ ਹੁੰਦੀ ਹੈ, ਜਿਵੇਂ ਇੱਥੇ ਐਥਲੈਟਿਕ ਐਸੋਸੀਏਸ਼ਨਸ ਹੁੰਦੀਆਂ ਨੇ, ਆਪਣੀ ਏ ਐਫ ਆਈ ਹੋ ਗਈ ਜਾਂ ਬਾਕੀ ਹੋ ਗਈਆਂ, ਸਾਈ ਹੋ ਗਈ, ਹੈ ਨਾ, ਇੱਦਾਂ ਵਰਲਡ ਲੈਵਲ 'ਤੇ ਹੁੰਦੀਆਂ ਨੇ ਜੋ ਗਲੋਬਲ ਲੈਵਲ 'ਤੇ ਰੈਕੋਗਨਾਈਜ਼ ਕਰਦੀਆਂ ਨੇ ਅਲੱਗ-ਅਲੱਗ ਬੱਚਿਆਂ ਨੂੰ, ਅਲੱਗ-ਅਲੱਗ ਯੂਥ ਨੂੰ ਜੋ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਨੇ, ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਚੁਣ ਕੇ ਫਿਰ ਉਹ ਨੋਮੀਨੇਟ ਕਰਦੇ ਨੇ।
ਹਾਂਜੀ। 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 ਜੀ। ਅੱਛਾ, ਹੁਣ ਆਪਾਂ ਦੂਜੇ ਪਾਸੇ ਆਉਂਦੇ ਹਾਂ, ਸ਼ੁਰੂਆਤ ਕਿਵੇਂ ਹੁੰਦੀ ਹੈ, ਸ਼ੌਕ ਕਿਵੇਂ ਪਿਆ?
ਸਰ ਸ਼ੌਂਕ ਸਰ ਆਪਣੇ ਆਪਾਂ ਰੈਸਲਰਸ ਨੂੰ ਦੇਖਦੇ ਹਾਂ, ਪੁਰਾਣੀ ਹਿਸਟਰੀ ਨੂੰ ਦੇਖਦੇ ਹਾਂ, ਐਨਸੈਸਟਰਸ ਨੂੰ, ਉਹਨਾਂ ਕੋਲੋਂ ਦੇਖ ਕੇ, ਉਹਨਾਂ ਦੀਆਂ ਕਹਾਣੀਆਂ ਪੜ੍ਹ ਕੇ, ਜਾਂ ਪਿੰਡ ਦੇ ਵਿੱਚ ਸੱਥਾਂ ਹੁੰਦੀਆਂ ਨੇ, ਇਹਨਾਂ ਬਜ਼ੁਰਗਾਂ ਦੀਆਂ ਗੱਲਾਂ ਸੁਣ ਕੇ ਕਿ ਡੰਡ ਮਾਰੋ, ਸਿਹਤ ਬਣਾਓ, ਖੁੱਲ੍ਹਾ ਖਾਓ ਜਾਂ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਨਿਖਾਰੋ।
ਹੂੰ ਹੂੰ। ਜੀ।
ਦੂਜਾ ਸਰ ਫਿਲਮਾਂ ਦੇਖਣ ਦਾ ਬੜਾ ਸ਼ੌਂਕ ਆ ਪੰਜਾਬੀਆਂ ਨੂੰ, ਤੇ ਉਹ ਹਰ ਇੱਕ ਕਹਾਣੀ, ਉਹ ਹਰ ਇੱਕ ਸਟੋਰੀ ਜੋ ਮੈਂ ਸ਼ੀਸ਼ੇ 'ਤੇ ਜਾਂ ਟੀ ਵੀ 'ਚ ਦੇਖਦਾ ਸੀ, ਸਕਰੀਨ 'ਤੇ ਦੇਖਦਾ ਸੀ, ਉਹ ਕਿਤੇ ਨਾ ਕਿਤੇ ਸਰ ਮੈਨੂੰ ਹੁੰਦਾ ਸੀ ਕਿ ਮੈਂ ਰਿਲੇਟ ਕਰਦਾ ਉੱਥੇ ਉਸ ਖਿਲਾੜੀ ਦੇ ਨਾਲ ਜਾਂ ਉਸ ਕਰੈਕਟਰ ਦੇ ਨਾਲ, ਤੇ ਬੜੀ ਰੂਹ ਹੁੰਦੀ ਸੀ ਸਰ, ਚਾਅ ਹੁੰਦਾ ਸੀ ਕਿ ਮੈਂ ਆਪਣੇ ਆਪ ਨੂੰ ਉਸ ਸਕਰੀਨ 'ਤੇ ਪੇਸ਼ ਕਰਾਂ ਇਸ ਤੋਂ ਵੱਡੇ ਲੈਵਲ 'ਤੇ ਜਾਂ ਸੇਮ ਉਸ ਤਰੀਕੇ ਦੇ ਨਾਲ।
ਜੀ। ਜੀ। ਹੂੰ ਹੂੰ। ਹੂੰ ਹੂੰ। ਜੀ ਜੀ। ਹੂੰ। ਜੀ। ਜੀ। ਜੀ।
ਬਸ ਉਸ ਤਰੀਕੇ ਤੋਂ ਸਰ ਇਹ ਜੋਸ਼ ਪੈ ਗਿਆ, ਇਹ ਇਹ ਜਨੂੰਨ ਜਾਗ ਗਿਆ ਸਰ ਅੰਦਰ।
ਜੀ। ਅ, ਅੱਛਾ, ਜਦੋਂ ਇਸ ਲਾਈਨ 'ਚ ਜਾਣਾ ਹੈ, ਫਿਟਨੈਸ ਵਾਲੇ ਪਾਸੇ ਜਾਣਾ ਹੈ, ਕੋਈ ਪ੍ਰੋਫੈਸ਼ਨਲ ਕੋਚਿੰਗ ਲਈ ਜਿਮ ਗਏ,
ਜੀ। ਨਹੀਂ ਸਰ, ਨਹੀਂ, ਮੈਂ ਜਿਮ ਨਹੀਂ ਗਿਆ ਸਰ ਅਜੇ ਤੱਕ, ਕੋਈ ਪ੍ਰੋਫੈਸ਼ਨਲ ਕੋਚ ਨਹੀਂ ਹੈ ਮੇਰਾ, ਬਟ ਹਾਂ ਜਿੰਨੇ ਮੈਨੂੰ ਜ਼ਿੰਦਗੀ 'ਚ ਫਰਿਸ਼ਤੇ ਮਿਲੇ ਨੇ ਉਹਨਾਂ ਹਮੇਸ਼ਾ ਗਾਈਡ ਕੀਤਾ ਸਰ ਮੈਨੂੰ।
ਕੋਈ ਰੋਲ ਮਾਡਲ ਰਿਹਾ ਹੋ?
ਰੋਲ ਮਾਡਲ ਸਰ ਮੈਂ ਸਿਰਫ ਕਿਸੇ ਇੱਕ ਪਰਸਨੈਲਿਟੀ ਨੂੰ ਨਹੀਂ ਦੱਸ ਸਕਦਾ, ਉਹ ਹਰ ਇੱਕ ਪਰਸਨੈਲਿਟੀ ਮੇਰਾ ਰੋਲ ਮਾਡਲ ਹੈ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ ਵਾ ਜਾਂ ਕਰ ਰਿਹਾ ਵਾ ਤੇ ਉਹਨੇ ਆਪਣੇ ਟੀਚੇ ਨੂੰ ਪ੍ਰਾਪਤ ਕੀਤਾ ਹੈ।
ਹੂੰ ਹੂੰ। ਹੂੰ ਹੂੰ। ਬੰਦਾ ਫਿਟਨੈਸ ਕਰਦਾ ਹੈ, ਅ, ਨਾਲ ਨਾਲ ਪੜ੍ਹ ਵੀ ਰਹੇ ਹੋ?
ਹਾਂਜੀ ਹਾਂਜੀ, ਐਮ ਏ ਕਰ ਰਿਹਾ ਸਰ ਮੈਂ ਪੋਲੀਟੀਕਲ ਸਾਇੰਸ ਦੇ ਵਿੱਚ।
ਐਮ ਏ ਪੋਲੀਟੀਕਲ ਸਾਇੰਸ ਵਿੱਚ। ਇਹ ਸ਼ੌਕ ਕਿਵੇਂ ਪਿਆ ਕਿ ਆਪਦੀ ਫਿਟਨੈਸ ਨੂੰ ਰਿਕਾਰਡ ਕਰਨਾ ਹੈ ਜਾਂ ਦਰਜ ਕਰਾਉਣਾ ਹੈ, ਕਿਤੇ ਰਜਿਸਟ੍ਰੇਸ਼ਨ ਕਰਾਉਣੀ ਹੈ, ਇਹ ਕਿਵੇਂ ਇੱਧਰ ਪਏ?
ਸਰ ਮੈਨੂੰ ਲੱਗਦਾ ਜੀ ਕਿ ਇਹ ਪਰਮਾਤਮਾ ਨਾ ਤੁਹਾਡੇ ਕੋਲੋਂ ਕੰਮ ਸੌਂਪੇ ਹੁੰਦੇ ਆ ਤੁਹਾਨੂੰ ਇਹ, ਜਦੋਂ ਤੁਸੀਂ ਇਹ ਧਰਤੀ 'ਤੇ ਆ ਜਾਂਦੇ ਹੋ, ਡਿਊਟੀਆਂ ਤੁਹਾਡੀਆਂ ਲਾਈਆਂ ਹੁੰਦੀਆਂ ਨੇ।
ਹਾਂਜੀ।
ਮੈਨੂੰ ਲੱਗਦਾ ਹੈ ਕਿ ਇਹ ਕੋਈ ਤਰੀਕਾ ਬਣਨਾ ਹੁੰਦਾ ਹੈ ਕਿ ਤੁਸੀਂ ਆਪਣੇ ਮਕਸਦ ਨੂੰ ਪਾਉਣਾ ਹੈ ਤੇ ਉਸ ਦੇ ਉੱਤੇ ਸ਼ੁਰੂਆਤ ਕਰਨੀ ਹੈ।
ਜੀ।
ਤੇ ਇਹ ਮੈਂ ਪਲੱਸ ਟੂ 'ਚ ਸਰ ਮੈਥਸ 'ਚ ਮੇਰੀ ਕੰਪਾਰਟਮੈਂਟ ਆਈ ਸੀ, ਫੇਲ ਹੋ ਗਿਆ ਸੀ ਮੈਂ ਫਾਈਨਲ ਐਗਜ਼ਾਮ 'ਚ, ਤੇ ਮੈਂ ਘਰੇ ਬੈਠ ਗਿਆ ਜੀ।
ਅੱਛਾ ਅੱਛਾ ਅੱਛਾ। ਹੂੰ।
ਤੇ ਸੁਸਾਇਟੀ ਦੀਆਂ, ਫੈਮਿਲੀ ਦੀਆਂ, ਰਿਸ਼ਤੇਦਾਰਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਹੁਣ ਬੱਚਾ ਕੀ ਕਰੇਗਾ ਅੱਗੇ। ਫੈਮਿਲੀ ਡਿਪੈਂਡੈਂਟ ਹੁੰਦੀ ਹੈ ਸਰ ਬੱਚੇ ਦੇ ਉੱਤੇ ਆਪਣੇ, ਕਿ ਸਾਡਾ ਬੱਚਾ ਭਵਿੱਖ ਆਪਣਾ ਸੁਧਾਰੇ, ਸਾਡਾ ਭਵਿੱਖ ਸੁਧਾਰੇ, ਇੱਕ ਰੈਕੋਗਨੀਸ਼ਨ ਦੇਵੇ ਸਾਨੂੰ ਸੁਸਾਇਟੀ ਦੇ ਵਿੱਚ ਕਿ ਹਾਂ ਵੀ ਫਲਾਣੇ ਦਾ ਮਾਂ ਬਾਪ ਆ, ਉਹ ਚਾਚਾ ਹੈ ਉਹਦਾ, ਤੇ ਮਾਣ ਮਹਿਸੂਸ ਹੋਏ ਉਹਨਾਂ ਨੂੰ ਸਰ, ਵਧੀਆ ਕੰਮ ਕਰੇ।
ਜੀ। ਬਿਲਕੁਲ ਬਿਲਕੁਲ। ਹਾਂਜੀ।
ਪਰ ਉਹ ਕੰਮ ਨਹੀਂ ਸੀ ਉਦੋਂ ਕਰ ਪਾਇਆ ਮੈਂ ਕੋਈ ਉਹੋ ਜਿਹਾ। ਫਿਰ ਮੈਂ ਸੋਸ਼ਲ ਮੀਡੀਆ 'ਤੇ ਧਿਆਨ ਦਿੱਤਾ ਆਪਣਾ, ਫਿਟਨੈਸ ਵਾਲੇ ਪਾਸੇ ਡੰਡ ਲਾਉਣੇ ਸ਼ੁਰੂ ਕਰਤੇ।
ਜੀ। ਹੂੰ
ਜਿਵੇਂ ਆਪਣੇ ਪੰਜਾਬ ਦਾ ਸੱਭਿਆਚਾਰ, ਕਲਚਰ ਬੜਾ ਮਸ਼ਹੂਰ ਆ ਇਸ ਚੀਜ਼ ਨੂੰ ਲੈ ਕੇ, ਅਤੇ ਕਬੱਡੀਆਂ ਪਾਉਂਦਾ ਜਦੋਂ ਮੈਂ ਦੇਖਦਾ ਸੀ ਆਪਣੇ ਨੌਜਵਾਨਾਂ ਨੂੰ, ਬੜਾ ਸ਼ੌਂਕ ਸੀ, ਜਿਵੇਂ ਮੈਂ ਆਖਿਆ ਫਿਲਮਾਂ ਤੋਂ ਜਾਂ ਇੰਸਪਾਇਰ ਹੋਇਆ ਉਹਨਾਂ ਤੋਂ, ਉੱਦਾਂ ਹੀ ਕਬੱਡੀ ਦੇ ਜਿਹੜੇ ਨੌਜਵਾਨ ਨੇ, ਖਿਲਾੜੀ ਨੇ, ਉਹਨਾਂ ਤੋਂ ਮੈਂ ਉਹਨਾਂ ਦੀ ਬੋਡੀ ਦੇਖ ਕੇ, ਫਿਜ਼ੀਕ ਦੇਖ ਕੇ ਬੜਾ ਇੰਸਪਾਇਰ ਹੋਇਆ।
ਹੂੰ ਹੂੰ ਜੀ ਜੀ।
ਸੋ ਹੁੰਦਾ ਸੀ ਕਿ ਮੈਂ ਫਿਜ਼ੀਕ ਉਹੋ ਜਿਹੀ ਬਣਾਉਣੀ ਹੈ, ਪੁਸ਼ਅਪ ਲਾਉਂਦੇ ਨੇ ਜਿੱਦਾਂ ਉਹ। ਪਰ ਹੌਲੀ ਹੌਲੀ ਪਤਾ ਲੱਗਦਾ ਸਰ ਕਿ ਫਿਜ਼ੀਕ ਬਣਾਉਣਾ ਕਾਫੀ ਨਹੀਂ ਹੁੰਦਾ, ਤੁਹਾਨੂੰ ਅਚੀਵਮੈਂਟਸ ਹੋਣੀਆਂ ਚਾਹੀਦੀਆਂ ਨੇ, ਤੁਹਾਡੇ ਕੋਲ ਸਮਾਰਟ ਵਰਕ ਹੋਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ ਨੂੰ ਰੈਕੋਗਨਾਈਜ਼ ਕਰਾ ਸਕਦੇ ਹੋ।
ਜੀ।
ਹਾਰਡ
ਇਹ ਪਹਿਲੀ ਪਹਿਲੇ ਫਿਰ ਪਤਾ ਕਿਵੇਂ ਲੱਗਿਆ ਵੀ ਐਂ ਰਜਿਸਟਰਡ ਕਰਾਉਣਾ ਹੈ?
ਜਿਸ ਤੇ ਸਰ ਮੈਂ YouTube ਤੋਂ ਦੇਖਿਆ ਸੀ, ਸੋਸ਼ਲ ਮੀਡੀਆ ਤੋਂ, Google ਤੋਂ ਦੇਖਿਆ, ਤੇ ਇੱਕ ਦਿਨ ਪੋਪਅਪ ਹੋਈ ਸੀ ਇਹ ਨਿਊਜ਼ ਮੇਰੇ ਕੋਲ ਇੱਦਾਂ ਹੀ ਵਰਲਡ ਰਿਕਾਰਡ ਰਿਗਾਰਡਿੰਗ।
ਹੂੰ ਹੂੰ
ਫਿਰ ਮੈਂ ਉਹ ਰਿਕਾਰਡ ਦੇ ਉੱਤੇ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ। ਮੇਰਾ ਪਹਿਲਾ ਰਿਕਾਰਡ ਰਿਜੈਕਟ ਹੋ ਗਿਆ ਸੀ ਸਰ, ਪਹਿਲੇ ਜਿਵੇਂ ਫੇਲੀਅਰ ਮਿਲੀ ਸੀ ਮੈਨੂੰ, ਤੇ ਉਹ ਬੜਾ ਹੁੰਦਾ ਸਰ ਕਿ ਪਹਿਲੇ ਹੀ ਹੋਇਆ ਤੇ ਪਹਿਲਾਂ ਹੀ ਸ਼ਗਨਾਂ ਦਾ ਕੰਮ ਖਰਾਬ ਹੋ ਗਿਆ।
ਅੱਛਾ। ਹੂੰ ਹੂੰ
ਉਹ ਹੁੰਦੀ ਬੜੇ ਪੰਜਾਬੀਆਂ ਨੂੰ ਇਹ ਚੀਜ਼, ਆਪਾਂ ਰਿਚੁਅਲਸ ਨੂੰ ਬੜਾ ਬਲੀਵ ਕਰਦੇ ਹਾਂ।
ਹੂੰ ਜੀ।
ਤੇ ਮੈਨੂੰ ਵੀ ਸੀਗਾ ਯਾਰ ਪਹਿਲੇ ਜੀ ਆਪਾਂ ਨਾਕਾਮ ਹੋ ਗਏ, ਪੜ੍ਹਾਈ 'ਚ ਵੀ ਮੈਂ ਨਾਕਾਮ ਤੇ ਇਹਦੇ ਵੀ ਨਾਕਾਮ ਹੋ ਗਿਆ, ਫਿਰ ਕਰੂੰਗਾ ਕੀ ਅੱਗੇ?
ਜੀ।
ਫਿਰ ਸੈਕਿੰਡ ਟਰਾਈ ਦਿੱਤਾ ਸਰ ਮੈਂ ਛੇ ਮਹੀਨੇ ਬਾਅਦ, ਤੇ ਨਕਲ ਪੁਸ਼ਅਪ ਦਾ ਸਰ, ਮੁੱਠੀ ਬੰਦ ਕਰਕੇ ਪੁਸ਼ਅਪ ਲਾਉਣੇ ਸੀ, ਇੱਕ ਮਿੰਟ ਦੇ ਵਿੱਚ ਮੈਂ ਲਾਏ ਸੀ ਏਟੀ ਟੂ।
ਪਹਿਲਾ ਰਿਕਾਰਡ ਕੀ ਸੀ ਤੁਹਾਡਾ? ਅੱਛਾ। ਇਹ ਕਿਤੇ ਜਾ ਕੇ ਲਾਉਣੇ ਹੁੰਦੇ ਆ ਕਿ ਸਿਰਫ ਤੁਸੀਂ ਆਪਦੀ ਵੀਡੀਓ ਬਣਾ ਕੇ ਭੇਜੋ?
ਸਰ ਜਾ ਕੇ ਵੀ ਤੁਸੀਂ ਲਾ ਸਕਦੇ ਹੋ ਤੇ ਇਹ ਆਨਲਾਈਨ ਵੀ ਆਪਾਂ ਫਿਲ ਅਪ ਕਰ ਸਕਦੇ ਹਾਂ, ਆਪਣਾ ਫੋਰਮ ਅਪਲਾਈ ਕਰ ਸਕਦੇ ਹਾਂ।
ਹੂੰ ਜੀ।
ਮੈਂ ਆਨਲਾਈਨ ਕੀਤੀ ਸੀ ਸਰ,
ਮੋਸਟਲੀ ਤੁਹਾਡੇ ਜਿਹੜੇ ਰਿਕਾਰਡ ਹੈ ਆਨਲਾਈਨ ਹੈ ਕਿ ਜਾ ਕੇ physical?
online sir, mostly online.
online.
ਉਹ ਵੀਡੀਓ ਆਪਾਂ ਜਿਵੇਂ ਪੋਡਕਾਸਟ ਕਰ ਰਹੇ ਹਾਂ, ਤਿੰਨ ਚਾਰ ਐਂਗਲ ਤੋਂ ਵੀਡੀਓ ਬਣਾਉਣੀ ਹੈ ਆਪਣੀ, ਸਾਈਡ ਤੋਂ, ਫਰੰਟ ਤੋਂ, ਲੈਫਟ ਰਾਈਟ ਤੋਂ।
ਹੂੰ
ਇਹ ਵੀਡੀਓ ਬਣਾ ਕੇ ਡਾਕੂਮੈਂਟੇਸ਼ਨ ਹੋਣੀ ਆ, ਜਿਹੜੇ ਤੁਹਾਡੇ ਕੋਚਿਸ ਨੇ ਜਾਂ ਤੁਹਾਡੇ ਕਿੱਤੇ ਮੁਤਾਬਿਕ ਜਿਹੜੇ ਬੰਦੇ ਉੱਥੇ ਮੌਜੂਦ ਨੇ, ਵਿਟਨੈਸ ਕਰ ਰਹੇ ਨੇ, ਉਹ ਵਿਟਨੈਸ ਤੇ ਗਵਾਹੀ ਪੈਣੀ ਹੈ, ਉਹਨਾਂ ਦੇ ਲੈਟਰ ਹੋਣੇ ਸਾਈਨ, ਉਹ ਸਾਰੇ ਡਾਕੂਮੈਂਟਸ ਉਹਨਾਂ ਨੂੰ ਭੇਜਣੇ ਫਿਰ ਆਪਾਂ।
ਇਹ ਕਿੱਥੇ ਅਪਲਾਈ ਹੁੰਦਾ?
ਇਹ ਉਹਨਾਂ ਦੀ ਵੈਬਸਾਈਟ ਹੁੰਦੀ ਹੈ ਸਰ ਅਲੱਗ-ਅਲੱਗ ਜੀ, ਜਿਵੇਂ ਤੁਹਾਡਾ ਚੈਨਲ ਆ ਉਵੇਂ ਹੀ ਉਹਨਾਂ ਦੇ ਵੱਖ-ਵੱਖ ਚੈਨਲ ਨੇ।
ਅਲੱਗ-ਅਲੱਗ।
ਸਰ ਦਾ ਚੈਨਲ ਹੋਰ ਹੋਏਗਾ, ਤੁਹਾਡਾ ਹੋਰ ਹੋਏਗਾ। W W W dot Guinness World Records dot com, Limca Book of Record, India Book of Records, Asia Book of Records, Ukraine Book of Records.
ਜਦੋਂ ਪਹਿਲਾ ਰਿਕਾਰਡ ਬਣਿਆ ਫਿਰ ਮਨ 'ਚ ਕਿਵੇਂ ਆਇਆ ਵਿਚਾਰ, ਕਿਹੋ ਜਿਹੇ ਸੀ?
ਜੀ। ਵਿਚਾਰ ਸਰ ਇਹੀ ਸੀ ਕਿ ਮੈਨੂੰ ਸੀਗਾ ਕਿ ਹਾਂ ਵੀ ਹੁਣ ਇੱਕ ਦਰਵਾਜ਼ਾ ਖੁੱਲ੍ਹ ਗਿਆ ਮੇਰਾ, ਜਿਹਦੇ ਨਾਲ ਮੈਂ ਇੱਕ ਰੈਕੋਗਨਾਈਜ਼ ਕਰਾ ਸਕਦਾ ਆਪਣੇ ਆਪ ਨੂੰ। ਉਦੋਂ ਬਚਪਨਾ ਹੁੰਦਾ ਸਰ, ਆਪਣੇ ਕੋਲ ਛੋਟੀ ਤੋਂ ਛੋਟੀ ਅਚੀਵਮੈਂਟ ਵੀ ਹੁੰਦੀ ਆ, ਆਪਾਂ ਫੁੱਲੇ ਨਹੀਂ ਸਮਾਉਂਦੇ।
ਹਾਂਜੀ।
ਆਪਣਾ ਹੁੰਦਾ ਹੈ ਕਿ ਆਪਾਂ ਜੱਗ ਜਿੱਤ ਲਿਆ, ਹੁਣ ਹੁਣ ਤਾਂ ਜ਼ਿੰਦਗੀ ਸੌਖੀ ਹੈ ਅੱਗੇ।
ਜੀ।
ਪਰ ਪਤਾ ਬਾਅਦ ਚ ਲੱਗਦਾ ਸਰ ਕਿ ਜ਼ਿੰਦਗੀ ਇੰਨੀ ਸੌਖੀ ਨਹੀਂ ਹੁੰਦੀ। ਇਹਨੂੰ ਜ਼ਿੰਦਗੀ ਸੌਖੀ ਹੈ ਸਰ, ਜ਼ਿੰਦਗੀ ਉਲਝੀ ਨਹੀਂ ਹੈ, ਇਹ ਸੁਲਝੀ ਪਈ ਹੈ, ਬਸ ਇਹਨੂੰ ਸਮਝਣਾ ਪੈਣਾ ਸਰ ਸਾਨੂੰ। ਸਭ ਕੁਝ ਸਾਡੀ ਅੱਖਾਂ ਦੇ ਸਾਹਮਣੇ ਆ, ਵਧੀਆ ਕੀ ਹੈ ਸਾਡੇ ਵਾਸਤੇ, ਮਾੜਾ ਕੀ ਹੈ, ਚੰਗਾ ਕੀ ਹੈ, ਬਸ ਸਾਨੂੰ ਪਛਾਣਨਾ ਪੈਣਾ ਹੈ ਕਿ ਆਪਾਂ ਕਿਹੜੇ ਰਾਹ ਤੇ ਤੁਰਨਾ ਤੇ ਕਿਵੇਂ ਹਾਸਲ ਕਰਨਾ।
ਜੀ ਜੀ।
ਸਭ ਕੁਝ ਸਾਹਮਣੇ ਹੈ।
ਅੱਛਾ, ਜਦੋਂ ਇਹ ਸ਼ੁਰੂਆਤ ਹੋ ਗਈ ਤਾਂ ਫਿਰ ਹੌਲੀ ਹੌਲੀ ਤੁਰਦੇ ਆਏ।
ਜੀ ਜੀ।
ਰਾਹ 'ਚ ਜਿਹੜੀਆਂ ਪਰਸੈਪਸ਼ਨਾਂ ਹੋਣਗੀਆਂ, ਕੁਛ ਧਾਰਨਾਵਾਂ ਹੋਣਗੀਆਂ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ, ਇਸ ਤਰ੍ਹਾਂ ਹੁੰਦਾ ਹੈ, ਕਿਹੜੀਆਂ ਚੀਜ਼ਾਂ ਬ੍ਰੇਕ ਹੋਈਆਂ?
ਜੀ। ਦੇਖੋ ਸਰ, ਕੋਈ ਵੀ ਖਿਲਾੜੀ ਹੈ ਨਾ ਜੋ ਆਪਣੀ ਜ਼ਿੰਦਗੀ 'ਚ ਮਿਹਨਤ ਕਰ ਰਿਹਾ, ਹਰੇਕ ਦੀ ਜ਼ਿੰਦਗੀ 'ਚ ਔਕੜਾਂ ਆਉਣੀਆਂ ਨੇ, ਮੁਸ਼ਕਲਾਂ ਆਉਣੀਆਂ ਨੇ, ਡਿਫਿਕਲਟੀਜ਼ ਆਉਣੀਆਂ ਨੇ। ਇਹ ਚੀਜ਼ਾਂ ਨਾ ਆਉਣਗੀਆਂ ਸਰ, ਤੁਹਾਡੀ ਸਟੋਰੀ ਇੱਕਦਮ ਫਲੈਟ ਹੋਏਗੀ ਕਿ ਹਾਂ ਵੀ ਤੁਸੀਂ ਉੱਠੇ ਹੋ ਤੇ ਤੁਸੀਂ ਕੰਮ ਤੇ ਲੱਗ ਗਏ ਹੋ।
ਹਾਂਜੀ
ਪਰ ਉਸ ਜੇ ਸਟੋਰੀ ਤੁਹਾਡੀ ਜ਼ਿਗਜ਼ੈਗ ਵਾਲੀ ਹੈ, ਉੱਠੇ ਹੋ ਤੁਸੀਂ, ਰੁਕਾਵਟ ਆਈ ਆ, ਫਿਰ ਤੁਸੀਂ ਡਿੱਗੇ ਹੋ, ਫਿਰ ਤੁਸੀਂ ਖੜੇ ਹੋਏ ਹੋ, ਫਿਰ ਡਿੱਗੇ ਹੋ, ਇੱਦਾਂ ਦੀ ਜਦੋਂ ਸਟੋਰੀ ਬਣਦੀ ਹੈ ਤਾਂ ਲੋਕਾਂ ਨੂੰ ਵੀ ਮਜ਼ਾ ਆਉਂਦਾ ਫਿਰ ਸਰ, ਲੋਕ ਵੀ ਇਨਸਪਾਇਰ ਹੁੰਦੇ ਨੇ ਤੁਹਾਡੀ ਸਟੋਰੀ ਤੋਂ, ਕਿਉਂਕਿ ਤੁਹਾਡੀ ਸਟੋਰੀ ਇੱਕ ਮੈਸੇਜ ਆ ਦੁਨੀਆ ਨੂੰ।
ਜੀ। ਜੀ।
ਇਹ ਤੁਹਾਡੇ ਤੇ ਹੈ ਕਿ ਤੁਸੀਂ ਉਹਨੂੰ ਇਨਸਪਾਇਰਿੰਗ ਬਣਾ ਕੇ ਰੱਖੋ।
ਜੀ।
ਸੋ ਮੈਨੂੰ ਇਹ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਸ਼ਾਰਟ ਸਟੋਰੀ ਹੋਏ ਮੇਰੀ, ਫਲੈਟ ਸਟੋਰੀ ਹੋਏ।
ਪਲੱਸ ਟੂ ਚੋਂ ਫੇਲ ਹੋ ਕੇ ਹੁਣ ਆਪਾਂ ਗੱਲ ਕੀਤੀ ਵੀ ਤੁਸੀਂ ਐਮ ਏ ਕਰ ਰਹੇ ਹੋ, ਇਹ ਇਹ ਜਨੂਨ ਹੈ ਜਿਹੜਾ ਰਿਕਾਰਡ ਬਣਾਉਣ ਵਾਲਾ, ਪੁਸ਼ਅਪ ਜਿਹੜਾ ਤੁਸੀਂ ਤੁਰੇ ਹੋ ਟਰੈਕ ਤੇ, ਤਾਂ ਇਹ ਫਿਰ ਬਰਾਬਰ ਬਰਾਬਰ ਚੱਲ ਰਿਹਾ ਠੀਕ?
ਜੀ। ਹਾਂਜੀ, ਯੈਸ, ਬਿਲਕੁਲ ਸਰ। ਮੈਂ ਜਦੋਂ ਪਲੱਸ ਟੂ ਕੰਪਲੀਟ ਕੀਤੀ ਸੀ ਨਾ ਆਪਣੀ, ਹਾਫ ਕੰਪਲੀਟ ਕੀਤੀ ਸੀ, ਮੈਨੂੰ ਹੁੰਦਾ ਸੀ ਕਿ ਭਲਵਾਨਾਂ ਨੂੰ ਨਾ ਸਰ ਟੈਗ ਦਿੱਤਾ ਜਾਂਦਾ ਹੈ ਕਿ ਭਲਵਾਨ ਦਾ ਦਿਮਾਗ ਨਾ ਮੈਦਾਨ ਦੇ ਵਿੱਚ ਹੀ ਰਹਿੰਦਾ, ਉਹ ਤੋਂ ਬਾਹਰ ਉਹ ਹੈ ਨਹੀਂ ਕੁਝ ਵੀ।
ਹੂੰ ਹੂੰ
ਉਹਨੂੰ ਇੱਕ ਨਾ ਸਰ ਸਾਂਢ ਦੇ ਨਾਲ ਕੰਪੇਅਰ ਕੀਤਾ ਜਾਂਦਾ, ਜੋ ਕਿ ਚੰਗੀ ਗੱਲ ਨਹੀਂ ਹੈ।
ਹਾਂਜੀ, ਵੀ ਖੇਡਣ ਵਾਲੇ ਪੜ੍ਹਦੇ ਨਹੀਂ, ਇਹ ਆਮ ਕਿਹਾ ਜਾਂਦਾ।
ਭਲਵਾਨ ਇੱਕ ਸਾਧ ਹੁੰਦਾ। ਹਾਂਜੀ ਹਾਂਜੀ, ਭਲਵਾਨ ਸਰ ਸਾਧ ਹੁੰਦਾ ਇੱਕ, ਜੋ ਉਹਨੂੰ ਸ਼ੁਰੂ ਤੋਂ ਟਾਈਮ ਇੱਕ ਟੈਗ ਮਿਲਦਾ ਆ ਰਿਹਾ।
ਹੂੰ
ਆਪਾਂ ਉਹਨੂੰ ਟੈਗ ਨੂੰ ਨੈਗੇਟਿਵ ਤਰੀਕੇ ਨਾਲ ਪੇਸ਼ ਕਰਾਂਗੇ, ਉਹ ਚੰਗੀ ਗੱਲ ਨਹੀਂ ਬਣਦੀ ਸਰ। ਸੋ ਮੈਨੂੰ ਇਹ ਸੀ ਕਿ ਜੇ ਮੈਂ ਸਰ, ਇਹ ਜ਼ਿੰਦਗੀ ਨਾ ਇੱਕੋ ਵਾਰੀ ਮਿਲੀ ਹੈ ਸਾਨੂੰ, ਹੁਣ ਪਤਾ ਨਹੀਂ ਆਪਾਂ ਕਦੋਂ ਆਉਣਾ ਇਸ ਧਰਤੀ ਦੇ ਉੱਤੇ, ਇੱਕ ਮਨੁੱਖ ਦਾ ਇੱਕ ਦੇਹ ਲੈ ਕੇ, ਹਨਾ।
ਬਿਲਕੁਲ
ਜੇ ਮਿਲੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਇਸ ਜੀਵਨ ਦੇ ਵਿੱਚ ਉਹ ਹਰ ਕੰਮ ਕਰੀਏ ਜਿਹਦੇ ਨਾਲ ਅਸੀਂ ਇਨਸਪਾਇਰ ਕਰ ਸਕੀਏ ਲੋਕਾਂ ਨੂੰ, ਚੰਗੇ ਕੰਮ ਕਰੀਏ।
ਜੀ।
ਸੋ ਮੈਨੂੰ ਇਹ ਸੀ ਕਿ ਟਾਈਮ ਬਹੁਤ ਆ ਸਾਡੇ ਕੋਲ, ਪਰ ਮੈਂ ਉਸ ਟਾਈਮ ਦੇ ਵਿੱਚ ਯੂਟੀਲਾਈਜ਼ ਕਰਨਾ ਚਾਹੁੰਦਾ ਸਟੱਡੀ ਵਾਸਤੇ ਵੀ, ਸੋਸ਼ਲ ਵਰਕ ਵਾਸਤੇ ਵੀ, ਫਿਟਨੈਸ ਵਾਸਤੇ ਵੀ, ਆਪਣੇ ਆਪ ਨੂੰ ਸੁਧਾਰਨ ਵਾਸਤੇ ਵੀ, ਐਕਸ਼ਨ ਐਕਸ਼ਨ ਸਕਿੱਲਸ ਦੇ ਉੱਤੇ ਵੀ, ਜਾਂ ਹਰ ਇੱਕ ਕੰਮ ਜੋ ਮੈਂ ਕਰ ਸਕਾਂ ਮੈਂ ਕਰੂੰਗਾ।
ਜੀ ਜੀ।
ਸਟੱਡੀ ਮੈਂ ਕੰਟੀਨਿਊ ਕੀਤੀ, ਪਹਿਲਾਂ ਬੀ ਏ ਕੀਤੀ ਸੋਸ਼ਲ ਸਾਇੰਸ ਦੇ ਵਿੱਚ, ਫਿਰ ਉਸ ਤੋਂ ਬਾਅਦ ਐਮ ਏ ਕਰ ਰਿਹਾ, ਹੁਣ ਲਾਸਟ ਈਅਰ ਆ ਮੇਰਾ ਪੋਲੀਟੀਕਲ ਸਾਇੰਸ ਦਾ। ਤੇ ਮੈਨੂੰ ਸ਼ੌਂਕ ਸੀ ਕਿ ਸਰ ਮੈਂ ਸੋਸ਼ਲੋਜੀ ਨੂੰ ਸਮਝਾਂ, ਸੁਸਾਇਟੀ ਦੇ ਉਹ ਨੈਰੇਟਿਵਸ ਨੂੰ ਸਮਝਾਂ, ਤੇ ਇਸ ਦੇ ਉੱਤੇ ਸਿਧਾਂਤਾਂ ਦੇ ਉੱਤੇ ਚੱਲ ਕੇ ਮੈਂ ਕੁਝ ਨਾ ਕੁਝ ਬੈਟਰਮੈਂਟ ਵਾਸਤੇ ਕਰ ਸਕਾਂ, ਪਬਲਿਕ ਲਈ, ਯੂਥ ਲਈ।
ਇੱਕ ਬਿਲਕੁਲ, ਇੱਕ ਬਹੁਤ ਜ਼ਰੂਰੀ ਅੱਜ ਕੱਲ੍ਹ ਟ੍ਰੈਂਡ ਵੀ ਹੈ ਕਿ ਸਪਲੀਮੈਂਟ ਲੈਣੇ ਪੈਂਦੇ ਆ, ਲੈਣਾ ਪੈਂਦਾ ਹੈ।
ਠੀਕ
ਜਿਮ ਤਾਂ ਤੁਸੀਂ ਜਾਂਦੇ ਨਹੀਂ, ਖੁਰਾਕ ਦਾ ਪ੍ਰੋਗਰਾਮ ਕੀ ਹੈ ਤੁਹਾਡਾ?
ਠੀਕ। ਨਹੀਂ ਸਰ, ਖੁਰਾਕ ਸਰ ਘਰ ਦੀ, ਮੈਂ ਇਹ ਨਹੀਂ ਕਹੂੰਗਾ ਕਿ ਸਪਲੀਮੈਂਟ ਲੈਣਾ, ਪ੍ਰੋਟੀਨ ਸਪਲੀਮੈਂਟ ਗਲਤ ਨੇ, ਜਿਮ ਜਾਣਾ ਗਲਤ ਆ। It's for a professional body building game. ਜੇ ਤੁਸੀਂ ਪ੍ਰੋਫੈਸ਼ਨਲੀ ਬੋਡੀ ਬਿਲਡਿੰਗ ਕਰ ਰਹੇ ਹੋ, ਉਹ ਤੁਹਾਡੇ ਲਈ ਬਣੇ ਆ ਫਿਰ, ਕਿਉਂਕਿ ਤੁਹਾਨੂੰ ਉਹਨਾਂ ਤੋਂ ਬਿਨਾਂ ਕੰਪੀਟ ਕਰਨਾ ਔਖਾ ਹੈ।
ਜੀ।
ਅੱਜ ਜੇ ਆਪਾਂ ਗੱਲ ਕਰਾਂਗੇ ਕਿ ਬੋਡੀ ਬਿਲਡਿੰਗ ਨੈਚੁਰਲ ਹੋਏ, ਤਾਂ ਫਿਰ ਵੀ ਨੈਚੁਰਲ ਜੇ ਆਪਾਂ ਟੈਗ ਵੀ ਘੋਸ਼ਿਤ ਕਰ ਦਾਂਗੇ ਨਾ ਕਿ ਨੈਚੁਰਲ ਹੀ ਹੈ, ਫਿਰ ਵੀ ਸਰ ਕਈ ਐਥਲੀਟਸ ਹੱਥ ਕੰਡੇ ਅਪਣਾਉਣਗੇ।
ਜੇ ਮੰਨ ਲਓ ਵੀ ਮੈਂ ਕਹਿ ਦੂੰ ਕਿ ਨੈਚੁਰਲ ਬੋਡੀ ਬਿਲਡਿੰਗ ਕਰਨੀ ਹੈ, ਹੁਣ ਤੁਸੀਂ ਮੰਨ ਲਓ ਕਿ ਨੈਚੁਰਲ ਕਰਨੀ ਹੈ, ਹੁਣ ਨਾਲ ਦੇ ਤੁਹਾਡੇ ਦੋਸਤ ਹੋਣਗੇ, ਉਹ ਕਹਿਣਗੇ ਨੈਚੁਰਲ ਨਹੀਂ ਕਰਨੀ, ਮੈਂ ਆਪਣੇ ਆਪ ਨੂੰ ਜਿਤਾਉਣਾ ਹੈ। ਕੋਈ ਵੀ ਹਨਾ, ਬੜੀਆਂ ਟ੍ਰਿਕਾਂ ਯੂਜ਼ ਕਰ ਲੈਂਦੇ ਨੇ ਸਰ।
ਹਾਂਜੀ
ਸੋ ਬਾਡੀ ਬਿਲਡਿੰਗ ਵਾਸਤੇ ਉਹ ਚੀਜ਼ਾਂ ਹੈਗੀਆਂ ਨੇ, but if you are a normal person, duty ਕਰਦੇ ਹੋ ਤੁਸੀਂ, ਸਕੂਲ ਜਾਂਦੇ ਹੋ ਜਾਂ ਕੋਈ ਹੋਰ ਗੇਮ ਕਰਦੇ ਹੋ, ਤਾਂ ਮੈਨੂੰ ਲੱਗਦਾ ਹੈ ਕਿ ਤੁਹਾਡੀ ਬੈਸਟ ਖੁਰਾਕ ਘਰ ਦੇ ਵਿੱਚ ਹੈਗੀ ਹੈ। ਡੇਅਰੀ ਪ੍ਰੋਡਕਟਸ ਨੇ, ਡਰਾਈ ਫਰੂਟਸ ਨੇ ਜਾਂ ਹੋਰ ਇਹੋ ਜਿਹੀਆਂ ਭਸਮਾਂ ਨੇ ਜੋ ਤੁਸੀਂ ਖਾ ਸਕਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਸੇਵਨ ਕਰ ਸਕਦੇ ਹੋ ਉਹਨਾਂ ਦਾ।
ਜੀ। ਖੁਰਾ ਖੁਰਾਕ ਦੇ ਵਿੱਚ ਬਹੁਤਾ ਕੀ ਐਡ ਕੀਤਾ?
ਸਰ ਦਹੀਂ ਹੈ ਜੀ, ਦੁੱਧ ਹੋ ਗਿਆ, ਮੱਖਣ ਹੋ ਗਿਆ ਜਾਂ ਇੱਦਾਂ ਦੀਆਂ ਚੀਜ਼ਾਂ ਜੋ ਘਰੋਂ ਮਿਲ ਜਾਂਦੀਆਂ ਨੇ, ਅਵੇਲੇਬਲ ਨੇ।
ਹੂੰ
ਬਾਕੀ ਸਰ ਜੋ ਦਾਲ ਫੁਲਕਾ ਘਰੇ ਬਣਿਆ ਹੁੰਦਾ ਵਾ, ਹੁਣ ਵੀ ਤੁਹਾਡੇ ਨਾਲ ਚਾਹ ਪੀਣੀ ਹੈ ਜੀ ਜਾ ਕੇ, ਦਿਨ 'ਚ ਮੈਂ ਚਾਰ ਵਾਰੀ ਚਾਹ ਪੀਂਦਾ ਹੁੰਦਾ।
ਹੂੰ ਪ੍ਰੈਕਟਿਸ ਕਿੰਨਾ ਟਾਈਮ ਕਰਦੇ ਹੋ?
ਪ੍ਰੈਕਟਿਸ ਸਰ ਹੁਣ ਨਾ ਨਹੀਂ ਹੋ ਰਹੀ ਮੇਰੇ ਕੋਲ ਇੰਨੀ ਜ਼ਿਆਦਾ, ਕਿਉਂਕਿ ਟਾਈਮ ਨਹੀਂ ਲੱਗਦਾ ਜਾਂ ਕਹਿ ਦੋ ਕਿ ਉਹ ਇੱਕ ਕਿੱਕ ਨਹੀਂ ਮਿਲ ਰਹੀ ਮੈਨੂੰ ਜ਼ਿੰਦਗੀ ਦੇ ਵਿੱਚ, ਕਿਉਂਕਿ ਮੈਂ ਸਰ ਚੱਲਦਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਹੀਰੋਇਕ ਮੂਵਮੈਂਟ ਦੇ ਨਾਲ ਚੱਲਦਾ।
ਹੂੰ ਹੂੰ
ਜਦੋਂ ਮੈਨੂੰ ਹੋਏ ਕਿ ਹਾਂ ਵੀ ਹੁਣ ਵਰਕਆਊਟ ਕਰਨਾ, ਮੈਂ ਵਰਕਆਊਟ ਨੂੰ ਇੰਜੋਏ ਕਰਦਾ ਸਰ, ਹਰ ਇੱਕ ਫੇਸ ਨੂੰ, ਚਾਹੇ ਉਹ ਮੇਰਾ ਸਟੱਡੀ ਦਾ, ਵਰਕਆਊਟ ਦਾ, ਕੋਈ ਵੀ ਫੇਸ ਆ, ਇੰਜੋਏ ਕਰਕੇ ਚੱਲਦਾ। ਇਹ ਨਹੀਂ ਹੈ ਕਿ ਸਵੇਰੇ ਵਰਕਆਊਟ ਕਰਨਾ, ਸ਼ਾਮ ਨੂੰ ਵੀ ਕਰਨਾ, ਫਿਰ ਸਰ ਬੋਰਿੰਗ ਹੋ ਜਾਂਦਾ।
ਹੂੰ
ਕਿਉਂਕਿ ਕੋਈ ਵੀ ਚੀਜ਼ ਜਿਹੜੀ ਤੁਹਾਡੇ ਦਿਲ ਦੇ ਨਜ਼ਦੀਕ ਹੁੰਦੀ ਹੈ ਨਾ, ਮੈਂ ਨਹੀਂ ਚਾਹੁੰਦਾ ਕਿ ਮੈਂ ਉਹਨੂੰ ਬੋਰਿੰਗ ਬਣਾ ਦਾਂ, ਉਹਨੂੰ ਮੈਂ ਇੰਟਰਸਟਿੰਗ ਬਣਾ ਕੇ ਰੱਖਣਾ ਚਾਹੁੰਦਾ ਸਰ ਹਮੇਸ਼ਾ।
ਕੁਝ ਫਿਲਮਾਂ ਨੇ ਤੁਹਾਨੂੰ ਪ੍ਰਭਾਵਿਤ ਕੀਤਾ, ਕੋਈ ਨਾਂ ਲੈਣਾ ਚਾਹੋਗੇ?
ਬਹੁਤ ਜ਼ਿਆਦਾ, ਬਹੁਤ ਸਰ ਫਿਲਮਾਂ ਨੇ, ਭਾਗ ਮਿਲਖਾ ਭਾਗ ਤਾਂ ਓਬਵੀਅਸਲੀ ਬਹੁਤ ਜ਼ਿਆਦਾ ਫੇਮਸ ਆ। ਫਿਰ ਇੱਦਾਂ ਦੇ ਸੌਂਗਸ ਨੇ, ਬ੍ਰਦਰ Song ਆ ਬ੍ਰਦਰ ਮੂਵੀ ਦਾ, ਫਿਰ ਚੱਕ ਲੈਣ ਦੇ Song ਆ ਚਾਂਦਨੀ ਚੌਕ ਟੂ ਚਾਈਨਾ ਮੂਵੀ ਦਾ। ਪੰਜਾਬੀ ਸਾਡੇ ਸਿੰਗਰਸ ਹੈਗੇ ਨੇ ਹਰਦੀਪ ਭਾਜੀ, ਫਿਰ ਸਤਿੰਦਰ ਸਰਤਾਜ ਸਰ ਹੈ ਨਾ, ਕੈਂਬੀ ਵੀਰਾ, ਇੱਦਾਂ ਦੇ ਬੜੇ ਸਿੰਗਰਸ ਨੇ ਜਿਨ੍ਹਾਂ ਨੇ ਮੋਟੀਵੇਟ ਕੀਤਾ ਹੈ। ਫਿਰ ਐਕਸ਼ਨ ਹੀਰੋ ਨੇ Akshay Kumar sir, John Abraham sir.
ਤੁਹਾਡਾ ਜੀ ਨਹੀਂ ਕੀਤਾ ਕਦੇ ਫਿਲਮਾਂ 'ਚ ਜਾਣਾ?
ਜ਼ਰੂਰ ਸਰ ਜਾਣਾ ਹੈ ਜੀ ਮੈਂ। ਮੈਨੂੰ ਕੈਂਬੀ ਵੀਰੇ ਨੇ ਪਿੱਛੇ ਲਾਂਚ ਕੀਤਾ ਸੀ, ਉਹਨਾਂ ਦਾ ਸ਼ੀਸ਼ਾ ਟਰੈਕ ਸੀ, ਉਹਦੇ 'ਚ ਮੇਨ ਰੋਲ ਮੈਂ ਨਿਭਾਇਆ ਸੀ ਜੀ।
ਅੱਛਾ, ਕੀ ਏਮ ਕੀ ਹੈ ਹੁਣ?
ਸਰ ਜੋ ਤੇ ਇੱਕ ਮੈਂ ਐਥਲੀਟ ਦੀ ਗੱਲ ਕਰਾਂ, ਜੋ ਮੇਰੇ ਅੰਦਰ ਐਥਲੀਟ ਦਾ ਕਰੈਕਟਰ ਆ, ਉਹ ਚਾਹੁੰਦਾ ਹੈ ਕਿ ਮੈਨੂੰ ਰੈਕੋਗਨੀਸ਼ਨ ਮਿਲੇ ਮੇਰੀ ਸਟੇਟ ਤੋਂ, ਮੇਰੀ ਨੇਸ਼ਨ ਤੋਂ, ਕਿਉਂਕਿ ਮੈਂ ਡਿਜ਼ਰਵਿੰਗ ਹਾਂ।
ਹੂੰ ਇਹ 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 ਕਮਜ਼ੋਰ ਰਿਹਾ, ਇਹ ਇਹ ਪੱਖ ਨਹੀਂ ਹਜੇ ਪੂਰਾ ਹੋਇਆ, ਸਟੇਟ ਨੇ ਜਾਂ ਸਾਡੇ ਦੇਸ਼ ਨੇ ਨਹੀਂ ਤੁਹਾਨੂੰ।
ਹਾਂਜੀ, ਨਹੀਂ ਹੋਇਆ ਸਰ, ਨਹੀਂ ਹੋਇਆ, ਨਹੀਂ ਹੋਇਆ ਸਰ। ਤੇ ਜੋ ਕੁੰਵਰ ਅੰਮ੍ਰਿਤਵੀਰ ਸਿੰਘ ਕਰੈਕਟਰ ਆ, ਉਹ ਚਾਹੁੰਦਾ ਹੈ ਕਿ ਗਲੋਬਲ ਆਈਕਨ ਬਣਨਾ ਚਾਹੁੰਦਾ, ਤੇ ਗਲੋਬਲ ਆਈਕਨ ਬਣ ਕੇ ਮੈਂ ਚਾਹੁੰਦਾ ਹੈ ਕਿ ਮੈਂ ਮੇਰੀ ਮੇਰੀ ਆਪਣੀ ਵਿਸ਼ ਹੈ ਕਿ ਮੈਂ ਉਹਨਾਂ ਨੌਜਵਾਨਾਂ ਨੂੰ ਫੜਾਂ ਜੋ ਅਸਲ 'ਚ ਕੰਮ ਕਰ ਰਹੇ ਨੇ।
ਹੂੰ ਹੂੰ
I want ਕਿ ਮੈਂ ਉਹਨਾਂ ਨੂੰ ਪ੍ਰਮੋਟ ਕਰਾਂ, ਤੇ ਮੈਂ ਕਰੂੰਗਾ ਸਰ। ਮੈਂ ਹੁਣ ਵੀ ਇਸ ਲੈਵਲ ਦੇ ਉੱਤੇ ਰਹਿ ਕੇ ਵੀ ਪ੍ਰਮੋਟ ਕਰ ਰਿਹਾ ਉਹਨਾਂ ਨੂੰ, ਜਿੰਨੇ ਜੋਗਾ ਹੈਗਾ ਮੈਂ ਕਰ ਰਿਹਾ। ਐਂਡ ਮੈਂ ਚਾਰ ਜ਼ਿਲ੍ਹੇ ਕਵਰ ਕੀਤੇ ਨੇ ਜਿੱਥੇ ਨੌਜਵਾਨਾਂ ਨੂੰ ਮੈਂ ਪਹੁੰਚ ਕੇ ਉਹਨਾਂ ਨੂੰ ਆਪਣੇ ਨੂੰ ਕੋਈ ਨਾ ਕੋਈ ਹੈਲਪ ਜਾਂ ਉਹਨਾਂ ਨੂੰ ਸਪੋਰਟ ਕੀਤੀ ਹੈ ਉਹਨਾਂ ਦੇ ਜਰਨੀ ਦੇ ਵਿੱਚ, ਤੇ ਹਮੇਸ਼ਾ ਕਰਦਾ ਰਹੂੰਗਾ ਇਹ ਸਰ
ਠੀਕ। ਹੁਣ ਤੱਕ ਜਿਹੜਾ ਖਰਚਾ ਪਾਣੀ ਹੈ, ਟਰੈਵਲਿੰਗ ਹੈ, ਹੋਰ ਚੀਜ਼ਾਂ ਹੈਗੀਆਂ, ਕਿਤੋਂ ਸਪਾਂਸਰ ਮਿਲਿਆ ਜਾਂ ਘਰੋਂ ਹੀ ਚੱਲਦਾ?
ਜੀ। ਯੈਸ ਸਰ, ਨਹੀਂ ਮੈਨੂੰ ਸਪਾਂਸਰ ਕਰ ਰਹੇ ਆ ਸਰ। ਮੈਨੂੰ ਬਿਊਰੋਕਰੇਟਸ ਡਿਪਾਰਟਮੈਂਟ ਆ ਜਿਹੜਾ ਸਾਡਾ, ਜਿਹੜੇ ਆਪਣੇ ਡਿਪਟੀ ਕਮਿਸ਼ਨਰ ਹੁੰਦੇ ਨੇ ਡਿਸਟ੍ਰਿਕਟਸ ਦੇ, ਉਹ ਸਪਾਂਸਰ ਕਰ ਰਹੇ ਨੇ। ਫਿਰ ਟਰਾਈਡੈਂਟ ਗਰੁੱਪ ਆ ਲੁਧਿਆਣੇ ਤੋਂ, ਉਹ ਸਪਾਂਸਰ ਕਰ ਰਹੇ ਨੇ।
ਹੂੰ ਹੂੰ।
ਇੱਦਾਂ ਦੇ ਬੜੇ ਮੈਨੂੰ ਈਵੈਂਟਸ ਹੁੰਦੇ ਨੇ ਜਿੱਥੇ ਮੈਨੂੰ ਗੈਸਟ ਬੁਲਾਉਂਦੇ ਨੇ, ਉਹ ਸਾਰੇ ਮੇਰੇ ਪੇਡ ਇਵੈਂਟਸ ਹੁੰਦੇ ਨੇ।
ਅੱਛਾ, ਇੱਕ ਐਥਲੀਟ ਨੂੰ ਮੋਟੀਵੇਟ ਕਰਦੀਆਂ ਕੁਝ ਚੀਜ਼ਾਂ, ਜਿਵੇਂ ਹੁਣ ਤੁਸੀਂ ਕਿਹਾ ਵੀ ਕਈ ਵਾਰੀ ਦਿਲ ਨਹੀਂ ਕਰਦਾ ਇਹ ਕੰਮ ਕਰਨ ਨੂੰ, ਕਈ ਵਾਰੀ ਹੁੰਦਾ ਵੀ ਆਹ ਚੀਜ਼ ਗੋਲ ਹੈ ਜਿਹੜਾ ਉਹਨੂੰ ਮਿੱਥਣਾ ਹੈ ਤੇ ਉਹਦੇ ਤੱਕ ਜਾਣਾ ਹੈ, ਮੋਟੀਵੇਟ ਕੀ ਚੀਜ਼ ਕਰ?
ਜੀ ਜੀ ਸਰ, ਜੇ ਇਸ ਜਰਨੀ ਦੇ ਵਿੱਚ ਗੋਲ ਸਿਰਫ ਮੇਰਾ ਹੁੰਦਾ ਨਾ ਇਕੱਲੇ ਦਾ, ਕਿ ਹਾਂ ਵੀ ਮੈਂ ਸਿਰਫ ਆਪਣੇ ਆਪ ਨੂੰ ਸੈਟਲ ਕਰਨਾ, ਆਪਣੀ ਫੈਮਿਲੀ ਨੂੰ ਸੈਟਲ ਕਰਨਾ, ਫਿਰ ਮੈਂ ਡੀਮੋਟੀਵੇਟ ਹੋ ਵੀ ਜਾਂਦਾ ਨਾ, ਮੈਂ ਕੈਮਰੇ ਅੱਗੇ ਦੱਸਦਾ ਕਿ ਮੈਂ ਡੀਮੋਟੀਵੇਟ ਅੱਜ, ਫਿਰ ਮੈਂ ਡੀਮੋਟੀਵੇਟ ਹੋ ਕੇ ਬਹਿ ਵੀ ਜਾਂਦਾ। ਪਰ ਹੁਣ ਜ਼ਿੰਮੇਵਾਰੀ ਹੈ ਸਰ, ਸਿਰਫ ਆਪਣੀ ਜਾਂ ਆਪਣੇ ਪਰਿਵਾਰ ਦੀ ਨਹੀਂ ਹੈ, ਹੁਣ ਜ਼ਿੰਮੇਵਾਰੀ ਬਾਕੀਆਂ ਦੀ ਵੀ।
ਹੂੰ ਹੂੰ ਹੂੰ।
ਸੋ ਮੈਂ ਨਹੀਂ ਚਾਹੁੰਦਾ ਕਿ ਇਸ ਫੇਜ਼ ਦੇ ਵਿੱਚ ਮੈਂ ਡੀਮੋਟੀਵੇਟ ਹੋਵਾਂ। ਮੈਂ ਡੀਮੋਟੀਵੇਟ ਹੁੰਨਾ ਵੀ ਹੈ ਤਾਂ ਮੈਂ ਖੁਦ ਦੇ ਨਾਲ ਗੁਜ਼ਰਦਾ ਉਸ ਚੀਜ਼ ਦੇ ਵਿੱਚੋਂ, ਉਸ ਫੇਜ਼ ਦੇ ਵਿੱਚੋਂ, ਆਪਣੇ ਆਪ ਨੂੰ ਸਮਝਦਾ, ਆਪਣੀ ਮੁਸ਼ਕਿਲਾਂ ਨੂੰ ਸਮਝਦਾ, ਦੋਸਤੀ ਕਰਦਾ ਉਹਨਾਂ ਨਾਲ ਸਰ।
ਨਵਾਂ ਗੋਲ ਕੀ ਹੈ ਹੁਣ, ਤਾਜ਼ਾ ਗੋਲ ਵੀ ਆਹ ਕੰਮ ਕਰਨਾ ਹੈ ਹੁਣ?
ਨਵਾਂ ਗੋਲ ਸਰ, ਇੱਕ ਇੰਟਰਨੈਸ਼ਨਲ ਰੈਕੋਗਨੀਸ਼ਨ ਮੈਨੂੰ ਮਿਲਣ ਲੱਗੀ ਹੈ ਜੀ, ਜਿਹਨੂੰ ਦੇ ਆਪਣੇ ਵਰਲਡ ਦਾ ਸਰਪੰਚ ਦੇਸ਼ ਕਿਹਾ ਜਾਂਦਾ, ਮੁਖੀਆ ਕਿਹਾ ਜਾਂਦਾ, ਉਸ ਦੇਸ਼ ਦੇ ਵਿੱਚੋਂ ਮੈਨੂੰ ਇੱਕ ਰੈਕੋਗਨੀਸ਼ਨ ਮਿਲਣ ਜਾ ਰਹੀ ਹੈ ਤੇ ਬਹੁਤ ਜਲਦੀ ਸ਼ੇਅਰ ਕਰਾਂਗੇ ਸਰ।
ਹੂੰ ਹੂੰ। ਹੂੰ ਹੂੰ। ਅੱਛਾ, ਇਹ ਇਹ ਆਪਾਂ ਜਲਦੀ ਸ਼ੇਅਰ ਕਰਾਂਗੇ ਜੀ। ਤੁਸੀਂ ਇਹ ਸਾਰਾ ਕੁਝ ਬਣਾ ਰਹੇ ਹੋ, ਸਪਾਂਸਰਸ ਮਿਲ ਰਹੇ ਹੈ, ਰਿਕਾਰਡ ਬਣ ਰਹੇ ਹੈ, ਤੁਸੀਂ ਯਾਤਰਾ ਕਰ ਰਹੇ ਹੋ, ਯੂਥ ਲਈ ਕੋਈ ਪਲਾਨ ਬਣਾਇਆ?
ਜੀ ਹਾਂਜੀ,
ਤੇਈ ਕੁ ਸਾਲ ਦੇ ਹੋ, ਤੁਹਾਡੇ ਮਨ 'ਚ ਹੈ ਵੀ ਨਾਲ ਦੇ ਵੀ ਗਾਂਹ ਵਧਣ?
ਬਿਲਕੁਲ ਬਿਲਕੁਲ ਸਰ, ਮੈਂ ਕਰ ਰਿਹਾ ਕੋਸ਼ਿਸ਼ ਉਹਨਾਂ ਵਾਸਤੇ।
ਹੂੰ ਹੂੰ।
ਮੇਰੇ ਕੋਲ ਜੋ ਵੀ ਰੈਕੋਗਨੀਸ਼ਨਾਂ ਗਲੋਬਲ ਲੈਵਲ ਤੋਂ ਮਿਲ ਰਹੀਆਂ ਨੇ ਮੈਨੂੰ, ਉਹਦੇ ਵਿੱਚ ਮੈਂ ਯੂਟੀਲਾਈਜ਼ ਕਰਾਂਗਾ ਕਿ ਇਹਨਾਂ ਨੂੰ ਪ੍ਰਮੋਸ਼ਨ ਦਵਾਈ ਜਾਏ।
ਹੂੰ ਹੂੰ। ਹੂੰ।
ਜੋ ਵੀ ਯੂਥ ਨੇ, ਸਟੇਟ ਲੈਵਲ ਦੇ ਚੈਂਪੀਅਨ ਨੇ, ਨੈਸ਼ਨਲ ਲੈਵਲ ਦੇ ਚੈਂਪੀਅਨ ਨੇ, ਤੇ ਇਹਨਾਂ ਨੂੰ ਮੈਂ ਚਾਹੁੰਦਾ ਹਾਂ ਕਿ ਰੈਕਮੈਂਡੇਸ਼ਨ ਮਿਲੇ ਗਲੋਬਲ ਲੈਵਲ ਤੋਂ। ਤੇ ਇਸ ਤੋਂ ਇਲਾਵਾ ਮੈਂ ਪੰਜਾਬ ਦੀ ਆਪਣੀ ਵਰਲਡ ਰਿਕਾਰਡ ਬੁੱਕ ਲਾਂਚ ਕਰਨ ਜਾ ਰਿਹਾ।
ਅੱਛਾ।
ਹਾਂਜੀ, ਤੇ ਉਹਦੇ ਵਿੱਚ ਉਹਦੇ ਵਿੱਚ ਇਹ ਹੋਏਗਾ ਕਿ ਆਪਾਂ ਇੱਕ ਤਾਂ ਹੁੰਦਾ ਹੈ ਕਿ ਜਿਹੜੀਆਂ record books, Indian record books ਨੇ, ਉਹ ਪੈਸੇ ਲੈਂਦੀਆਂ ਨੇ ਰਿਕਾਰਡ ਦਰਜ ਕਰਾਉਣ ਦੇ, ਤੇ ਉਹਦੇ ਵਿੱਚ ਇਹ ਹੋਏਗਾ ਕਿ ਜੋ ਡਿਜ਼ਰਵਿੰਗ ਹੋਏਗਾ ਉਹਨੂੰ ਪੈਸੇ ਦਿੱਤੇ ਜਾਣਗੇ, ਸਪਾਂਸਰਸ਼ਿਪ ਮਿਲੇਗੀ ਉਹਨੂੰ, ਚਾਹੇ ਉਹ ਥੋੜ੍ਹਾ ਅਮਾਉਂਟ ਹੋਏ ਚਾਹੇ ਜ਼ਿਆਦਾ ਹੋਏ, ਪਰ ਉਹਨੂੰ ਮਿਲੇਗੀ।
ਅੱਛਾ। ਅੱਛਾ।
ਤੇ ਇਹਨੇ ਮੈਂ ਆਧਾਰ 'ਤੇ ਕੰਮ ਕਰ ਰਿਹਾ ਸਰ, ਤੇ ਜ਼ਰੂਰ ਕਰੂੰਗਾ।
ਯੂਥ ਨੇ ਐਜ਼ ਏ ਐਥਲੀਟ ਬਹੁਤ ਸਾਰੇ ਹਜੇ ਵੀ ਖਾਲੀ ਹੋਣਗੇ ਰਿਕਾਰਡ, ਕੋਈ ਰਿਕਮੈਂਡ ਕਰਨਾ ਚਾਹੋਗੇ ਬੱਚਿਆਂ ਨੂੰ ਵੀ ਤੁਸੀਂ ਇੱਥੇ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗੂ ਵੀ ਇਸ ਤਰ੍ਹਾਂ ਰਿਕਾਰਡ ਬਣਦਾ ਹੈਗਾ ਤਾਂ ਇਸ ਤਰ੍ਹਾਂ ਅਪਲਾਈ ਕੀਤਾ ਜਾਂਦਾ ਹੈ, ਕੋਈ ਰਿਕਮੈਂਡੇਸ਼ਨ?
ਜੀ ਜੀ ਵੀਰੇ, ਮੈਂ ਕਹੂੰਗਾ ਕਿ ਹਰੇਕ ਦੇ ਅੰਦਰ ਨਾ ਪੈਸ਼ਨ ਆਪਣਾ ਆਪਣਾ ਅਲੱਗ ਹੈ, ਟੈਲੈਂਟ ਅਲੱਗ ਹੈ।
ਹੂੰ।
ਮੈਂ ਕਹੂੰਗਾ ਕਿ ਜੋ ਪੈਸ਼ਨ ਤੁਹਾਡੇ ਅੰਦਰ ਆ, ਜਿਸ ਚੀਜ਼ ਨੂੰ ਲੈ ਕੇ ਪੈਸ਼ਨੇਟ ਤੁਸੀਂ ਹੋ, ਉਸ ਹੁਨਰ ਨੂੰ ਸਮਝੋ।
ਹੂੰ। ਜੀ।
ਰਿਕਾਰਡ ਦੀ ਜੋ ਕੈਟਾਗਰੀਜ਼ ਉਹ ਭਰੀਆਂ ਪਈਆਂ ਨੇ ਸਰ, ਬਹੁਤ ਜ਼ਿਆਦਾ ਨੇ, ਅਨਲਿਮਟਿਡ ਨੇ, ਉਹ ਮੁੱਕ ਨਹੀਂ ਸਕਦੀਆਂ ਜਿੰਨਾ ਚਿਰ ਜੇ ਤੁਹਾਡੇ ਅੰਦਰ ਜਨੂੰਨ ਹੈਗਾ। ਉਹ ਕਿਤੇ ਨਾ ਕਿਤੋਂ ਲੱਭ ਜਾਣੀਆਂ ਨੇ। ਬਸ ਤੁਸੀਂ ਉੱਠੋ, ਫੋਨ ਫੜੋ। ਜੇ ਆਪਾਂ ਫੋਨ ਯੂਜ਼ ਕਰਦੇ ਹਾਂ, ਉਹਨੂੰ ਨੈਗੇਟਿਵ ਇੰਪੈਕਟ ਦੀ ਬਜਾਏ ਪੋਜ਼ੀਟਿਵ ਇੰਪੈਕਟ ਕ੍ਰੀਏਟ ਕਰਨ ਬੜੇ।
ਮੈਂ ਮੈਂ ਸੋਸ਼ਲ ਮੀਡੀਆ ਤੇ ਆਉਣਾ ਹੀ ਸੀ।
ਹਾਂਜੀ
ਫੋਨ ਫੋਨ ਹੈ ਜਿਹੜਾ ਤੁਹਾਡਾ ਜਾਂ ਸੋਸ਼ਲ ਮੀਡੀਆ ਹੈਗਾ, ਕਿੰਨੀ ਹੈਲਪ ਕਰ ਰਿਹਾ?
ਜੀ, ਬਹੁਤ ਜ਼ਿਆਦਾ ਹੈਲਪ ਕਰ ਰਿਹਾ ਸਰ। ਇੱਕ ਮੇਰੇ ਵਾਸਤੇ ਸੋਸ਼ਲ ਮੀਡੀਆ ਤੋਂ ਵੀ ਜ਼ਿੰਮੇਵਾਰੀ ਹੈ ਕਿ ਜੇ ਮੈਨੂੰ ਜਿੰਨੇ ਵੀ ਪਰਸਨ ਮੇਰੇ ਨਾਲ ਜੁੜੇ ਹੋਏ ਨੇ, ਜੈਨੂਅਨ, ਇੱਕ ਜੈਨੂਅਨ ਪਬਲਿਕ ਜੁੜੀ ਹੋਈ ਹੈ ਮੇਰੇ ਨਾਲ, ਜੋ ਜਾਣਦੇ ਨੇ ਮੈਨੂੰ, ਤੇ ਮੈਂ ਚਾਹੁੰਦਾ ਹਾਂ ਕਿ ਮੈਂ ਉਹਨਾਂ ਦਾ ਕਦੀ ਵੀ ਵਿਸ਼ਵਾਸ ਨਾ ਤੋੜਾਂ।
ਹੂੰ ਹੂੰ।
ਕਈ ਤਰ੍ਹਾਂ ਦੀਆਂ ਸਪਾਂਸਰਸ਼ਿਪ ਐਡਾਂ ਤੁਹਾਨੂੰ ਮਿਲਦੀਆਂ ਨੇ। ਮੇਰੇ ਕੋਲ ਸਰ ਬੜੇ ਬੜੇ ਬ੍ਰਾਂਡ ਆਏ ਨੇ ਜੋ ਪ੍ਰੋਟੀਨ ਸਪਲੀਮੈਂਟ, ਗੈਂਬਲਿੰਗ ਐਪਸ ਨੇ, ਆ ਜੋ ਸੋਸ਼ਲ ਮੀਡੀਆ ਤੇ ਗੇਮਾਂ ਖੇਡਦੇ ਆ ਆਪਾਂ ਪੈਸੇ ਕਮਾਉਣ ਵਾਸਤੇ, ਇੱਦਾਂ ਦੀਆਂ ਬੜੀਆਂ ਐਡਾਂ ਹੁੰਦੀਆਂ ਸਰ ਮੈਨੂੰ, ਪਰ ਮੈਂ ਇੱਕ ਵੀ ਐਡ ਅਸੈਪਟ ਨਹੀਂ ਕੀਤੀ ਕਿ ਸਿਰਫ ਮੈਨੂੰ ਪੈਸੇ ਮਿਲ ਜਾਣਗੇ ਉਹ ਐਡ ਤੋਂ।
ਜੀ।
ਸਿਰਫ ਪੈਸਿਆਂ ਕਰਕੇ ਮੈਂ ਉਹ ਐਡਾਂ ਅਸੈਪਟ ਨਹੀਂ ਕੀਤੀਆਂ। ਉਹਦਾ ਰੀਜ਼ਨ ਇਹ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਉਹ ਐਡਾਂ ਕਰਕੇ ਉਹਨਾਂ ਦਾ ਯਕੀਨ ਤੋੜਾਂ।
ਤੁਹਾਡਾ ਤੁਹਾਡਾ ਹਾਂਜੀ। ਹੂੰ।
ਜੋ ਸਮਝਦੇ ਸੀ ਕਿ ਯਾਰ ਇਹਦੀ ਇਮੇਜ, ਇਹਦੀ ਇੱਕ ਜੋ ਕਰੈਕਟਰ ਆ ਬਹੁਤ ਵਧੀਆ ਵਾ, ਇੱਕ ਪੋਜ਼ਿਟਿਵ ਪੋਜ਼ਿਟਿਵ ਕਰੈਕਟਰ ਆ, ਔਰਾ ਪੋਜ਼ਿਟਿਵ ਆ ਇਹਦਾ, ਮੈਂ ਨਹੀਂ ਚਾਹੁੰਦਾ ਕਿ ਉਹ ਨੈਗੇਟਿਵ ਕ੍ਰੀਏਟ ਹੋਏ।
ਬਿਲਕੁਲ। ਇੱਕ ਹੀ ਸ਼ਬਦ ਕਹਿਣਾ ਲੋਕਾਂ ਨੇ, ਯਾਰ ਤੂੰ ਵੀ ਇਦਾਂ ਕਰਨ ਲੱਗ ਗਿਆ, ਹਨਾ।
ਬਿਲਕੁਲ ਸਰ, ਯੈਸ।
ਇਹ ਮੁੱਖ ਕਿੱਤਾ ਕੀ ਹੈ ਤੁਹਾਡੇ ਪਰਿਵਾਰ ਦਾ?
ਖੇਤੀਬਾੜੀ ਸਰ, ਖੇਤੀਬਾੜੀ।
ਖੇਤੀਬਾੜੀ। ਕੋਈ ਚਾਚਾ ਤਾਇਆ, ਕੋਈ ਮਾਂ ਪਿਓ ਦੇ ਵਿੱਚੋਂ ਕੋਈ ਐਥਲੀਟ ਸੀ?
ਨਹੀਂ ਸਰ, ਇੰਨੇ ਜ਼ਿਆਦਾ ਨਹੀਂ, ਪਾਪਾ ਸਕੂਲ ਟਾਈਮ ਦੇ ਵਿੱਚ ਕਰਦੇ ਸੀ ਤੇ ਚਾਚਾ ਜੀ ਥੋੜ੍ਹਾ ਬਹੁਤਾ ਕਰਦੇ ਹੁੰਦੇ ਸੀ, ਬਾਕੀ ਕਹਿ ਦਿੰਦੇ ਆ, ਮੈਨੂੰ ਪਤਾ ਨਹੀਂ ਹੁਣ ਕਰਦੇ ਰਹੇ ਕਿ ਨਹੀਂ ਕਰਦੇ ਰਹੇ।
ਅੱਛਾ। ਹੂੰ। ਕੀ ਬਾਤ। ਪਿੰਡ ਬਾਰੇ ਵੀ ਜਾਣਕਾਰੀ ਦਿਓ, ਪਿੰਡ ਕਿਹੜੇ ਡਿਸਟ੍ਰਿਕਟ 'ਚ ਪੈਂਦਾ ਹੈ?
ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਬਟਾਲਾ, ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਪਿੰਡ ਆ ਸਾਡਾ ਉਮਰਵਾਲਾ।
ਹੂੰ ਹੂੰ। ਸ਼ਹਿਰ ਉਮਰਵਾਲਾ। ਇਹ ਕਿੰਨੀਆਂ ਕਿੱਡਾ ਕੁ ਪਿੰਡ ਹੈ? ਛੋਟਾ ਹੀ ਪਿੰਡ ਹੈ, ਮੈਂ ਗੇੜਾ ਤਾਂ ਕੱਢਿਆ।
ਹਾਂਜੀ ਹਾਂਜੀ ਸਰ, ਐਡਾ ਜ਼ਿਆਦਾ ਨਹੀਂ ਹੈਗਾ ਵੱਡਾ, ਪਰ ਛੋਟਾ ਹੈ।
ਹਾਂ, ਫਿਰ ਸਕੂਲ ਕਾਲਜ ਕਿੱਥੇ ਜਾਂਦੇ ਹੋ?
ਮੈਂ ਕਾਲਜ ਸਰ ਖਾਲਸਾ ਕਾਲਜ ਅੰਮ੍ਰਿਤਸਰ ਆ, ਤੇ ਮੇਰੀ ਸਕੂਲਿੰਗ ਮੈਨੂੰ ਫੈਮਿਲੀ ਨੇ ਹੋਸਟਲ 'ਚ ਰੱਖਿਆ ਸਰ ਸ਼ੁਰੂ ਤੋਂ, ਕਿਉਂਕਿ ਉਹੀ ਫੈਮਿਲੀ ਦੇ ਸੁਪਨੇ ਹੁੰਦੇ ਆ ਸਰ ਕਿ ਸਾਡਾ ਬੱਚਾ ਸਾਨੂੰ ਇੱਕ ਵਧੀਆ ਲਾਈਫ, ਇੱਕ ਵਧੀਆ ਰੈਕੋਗਨੀਸ਼ਨ ਦਵਾਏ ਸੁਸਾਇਟੀ ਦੇ ਵਿੱਚ।
ਹੂੰ ਹੂੰ ਹੂੰ।
ਤੇ ਮੈਨੂੰ Shri Dashmesh academy Anandpur Sahib, modern Sandipani school Pathankot, Cambridge international school, ਇਹਨਾਂ ਸਕੂਲਾਂ 'ਚ ਪੜ੍ਹਾਇਆ ਸੀ ਮੈਨੂੰ।
ਕੋਈ ਖਾਸ ਚੀਜ਼ ਯੂਥ ਨਾਲ ਸ਼ੇਅਰ ਕਰਨੀ ਚਾਹੋ ਜਿਹੜੀ ਤੁਹਾਨੂੰ ਅੰਦਰੋਂ ਇਸ ਲਾਈਨ ਦੇ ਉੱਤੇ ਜਾਂ ਇਸ ਟਰੈਕ ਦੇ ਉੱਤੇ ਬਣਾ ਕੇ ਰੱਖਦੀ ਹੈ?
ਸਰ ਯੂਥ ਨੂੰ ਮੈਂ ਇਹੀ ਕਹੂੰਗਾ ਕਿ ਤੁਸੀਂ ਡਿਪੈਂਡੈਂਟ ਨਾ ਰਹੋ, ਆਪਣੇ ਰਾਹ ਤੁਸੀਂ ਆਪ ਬਣਾਓ, ਲੱਭ ਸਕਦੇ ਹੋ ਤੁਸੀਂ।
ਹਾਂ
ਤੇ ਵੱਡੀ ਗੱਲ ਆ ਯੂਨਿਟੀ ਬਣਾ ਕੇ ਰੱਖੋ।
ਜੀ।
ਇਹ ਨਾ ਰੱਖੋ ਕਿ ਮੇਰੇ ਨਾਲ ਦੇ ਨੂੰ ਆਫਰ ਮਿਲ ਗਿਆ ਤੇ ਮੈਨੂੰ ਕਿਉਂ ਨਹੀਂ ਮਿਲਿਆ, ਮੈਂ ਇਹਦਾ ਇਹਦਾ ਜੋ ਆਫਰ ਮਿਲਿਆ ਉਹ ਵੀ ਇਹਨੂੰ ਖੋਵਾਂ ਇਹ ਤੋਂ।
ਜੀ ਜੀ।
ਜੇ ਉਹ ਸੈੱਟ ਹੋ ਰਿਹਾ ਤਾਂ ਉਹਨੂੰ ਸੈੱਟ ਹੋਣ ਦਿਓ। ਤੁਸੀਂ ਜਿਹੜੇ ਬਾਕੀ ਨਾਲ ਦੇ ਨੇ ਜੋ ਸਟਰਗਲਿੰਗ ਕਰ ਰਹੇ ਨੇ, ਸਟਰਗਲ ਕਰ ਰਹੇ ਨੇ, ਉਹਨਾਂ ਨਾਲ ਤੁਸੀਂ ਟਾਈ ਅਪ ਹੋਵੋ, ਯੂਨਿਟੀ ਰੱਖੋ ਆਪਣੇ ਆਪ 'ਚ। ਤੇ ਯੂਥ ਸਰ ਇਕੱਠਾ ਹੋਏਗਾ ਤਾਂ ਬਹੁਤ ਕੁਝ ਕਰ ਸਕਦਾ ਸਰ। ਯੂਥ ਆਪਣੇ ਆਪ 'ਚ ਇੱਕ ਪਾਵਰ ਆ ਸਰ।
ਜੀ।
ਯੂਥ ਨੂੰ ਚਾਹੀਦਾ ਹੈ ਕਿ ਜੋ ਉਹਦੇ ਨਵੇਂ ਥੋਟਸ ਨੇ, ਇਹ ਸਰ ਜੋ ਆਪਣਾ ਦਿਮਾਗ ਆ ਥੋਟਸ ਨਾਲ ਭਰਿਆ ਹੋਇਆ, ਪੋਜ਼ਿਟਿਵ, ਨੈਗੇਟਿਵ, ਇਨਸਪਾਇਰਿੰਗ, ਕ੍ਰੀਏਟਿਵ, ਹਰ ਇੱਕ ਆਈਡੀਆ ਹੈਗਾ ਆਪਣੇ ਕੋਲ।
ਜੀ ਜੀ।
ਮੈਨੂੰ ਲੱਗਦਾ ਹੈ ਕਿ ਉਹ ਆਈਡੀਆਸ ਨੂੰ ਯੂਟੀਲਾਈਜ਼ ਕਰਨਾ ਚਾਹੀਦਾ ਸਾਨੂੰ, ਤੇ ਆਪਾਂ ਇੱਕ ਫਿਊਚਰ ਜੋ ਬੈਟਰਮੈਂਟ ਫਿਊਚਰ ਹੋਏਗਾ ਸਾਡੇ ਦੇਸ਼ ਦਾ, ਸਾਡੇ ਸਟੇਟ ਦਾ, ਆਪਾਂ ਉਹਦੇ ਵਾਸਤੇ ਯੂਜ਼ ਕਰੀਏ ਉਸ ਉਸ ਉਹ ਆਈਡੀਆਸ ਨੂੰ।
ਜੀ। ਪਿੰਡ ਕਦੋਂ ਪਤਾ ਲੱਗਿਆ ਵੀ ਸਾਡੇ ਪਿੰਡ ਦਾ ਇੱਕ ਨੌਜਵਾਨ ਰਿਕਾਰਡ ਬਣਾਉਣ ਲੱਗ ਗਿਆ?
ਸੋ ਪਿੰਡ ਜੀ ਮੈਨੂੰ ਦੋ ਹਜ਼ਾਰ ਨਹੀਂ, ਪਿੰਡ ਸਰ ਮੈਂ ਇਹ ਨਹੀਂ ਕਹੂੰਗਾ ਕਿ ਦੋ ਹਜ਼ਾਰ ਉੱਨੀ ਤੋਂ ਜਿਵੇਂ ਸਫ਼ਰ ਸ਼ੁਰੂ ਕੀਤਾ ਉਦੋਂ ਤੋਂ ਸਪੋਰਟ ਕਰ ਰਿਹਾ। ਪਿੰਡ ਮੈਨੂੰ ਬਚਪਨ ਤੋਂ ਸਪੋਰਟ ਕਰ ਰਿਹਾ ਸਰ।
ਕਿਆ ਬਾਤ।
ਇੱਕ ਤਾਂ ਹੁੰਦਾ ਨਾ ਘਰ ਦਾ ਲਾਡਲਾ, ਮਤਲਬ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਆਪਣੀ ਮੂੰਹੋਂ ਕਵਾਂ, ਬਟ ਮੈਂ ਪਿੰਡ ਦਾ ਲਾਡਲਾ ਹਾਂ ਜੀ। ਪਿੰਡ ਬਹੁਤ ਪਿਆਰ ਕਰਦਾ ਹੈ ਜੀ ਮੈਨੂੰ, ਤੇ ਬਹੁਤ ਇਹਨਾਂ ਨੇ ਮੈਨੂੰ ਸਿਖਾਇਆ ਹੈ, ਬਹੁਤ ਖਿਡਾਇਆ ਹੈ ਮੈਨੂੰ।
ਹੂੰ ਹੂੰ।
ਤੁਹਾਡੇ ਮੈਂ ਤਾਂ ਮੈਂ ਘਰ ਗਿਆ ਸੀ ਹੁਣ, ਘਰ ਵੀ ਆਪਾਂ ਆਏ ਹਾਂ, ਖੇਤ ਬੈਠੇ ਹਾਂ।
ਜੀ।
ਤੁਹਾਡੇ ਜਿਹੜੇ ਡੰਡ ਮਾਰਨ ਵਾਲੇ ਸਾਧਨ ਆ ਸਾਰੇ ਦੇਸੀ ਹੈ।
ਜੀ ਸਰ।
ਇਹ ਇਹਦਾ ਕੀ ਕਾਰਨ ਹੈ?
ਨਹੀਂ, ਮੈਨੂੰ ਲੱਗਦਾ ਹੈ ਸਰ ਕਿ ਜੇ ਮੈਂ ਦੇਸੀ ਤਰੀਕੇ ਨਾਲ ਚੱਲ ਰਿਹਾ ਵਾਂ ਤੇ ਮੈਂ ਰੀਸਾਈਕਲ ਕਰਾਂ, ਇੱਕ ਹੋਰ ਮੈਸੇਜ ਦੇਵਾਂ, ਸੋਸ਼ਲ ਮੈਸੇਜ ਦੇਵਾਂ ਕਿ ਜੋ ਪਲਾਸਟਿਕ ਬੋਟਲਸ ਨੇ ਉਹਨਾਂ ਨੂੰ ਸਾੜਨਾ ਨਹੀਂ ਚਾਹੀਦਾ ਸਰ, ਉਹਨਾਂ ਨੂੰ ਯੂਟੀਲਾਈਜ਼ ਕਰੋ।
ਹੂੰ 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 ਹੂੰ
ਤੁਸੀਂ ਡੈਕੋਰੇਟਿਵ ਸਮਾਨ ਬਣਾ ਸਕਦੇ ਹੋ, ਗਮਲੇ ਬਣਾ ਸਕਦੇ ਹੋ, ਤੁਸੀਂ ਡੰਬਲ ਬਣਾ ਸਕਦੇ ਹੋ। ਇਹਨਾਂ ਚੀਜ਼ਾਂ ਨੂੰ ਮੈਂ ਬੜਾ ਇੱਕ ਤਾਂ ਛੁਪੀਆਂ ਛੁਪੀਆਂ ਚੀਜ਼ਾਂ ਮੈਂ ਕਰ ਰਿਹਾ ਪਬਲਿਕ ਵਾਸਤੇ, ਬਟ ਉਹ ਹਲੇ ਸਾਹਮਣੇ ਨਹੀਂ ਆ ਰਹੀਆਂ ਇੰਨੀਆਂ।
ਜੀ।
But I I will I will make sure this ਕਿ ਉਹ ਜ਼ਰੂਰ ਸਾਹਮਣੇ ਆਉਣ ਜਲਦੀ ਤੇ ਇੱਕ ਵਧੀਆ ਇੰਪੈਕਟ ਪਾਉਣ।
ਜੇ ਆਪਾਂ ਹੁਣ ਦੇਸੀ ਭਾਸ਼ਾ ਕਿੰਨੇ ਡੰਡ ਮਾਰ ਲੈਂਦੇ ਹੋ ਜੇ ਮਾਰਨੇ ਹੋਣ?
ਡੰਡ ਸਰ ਅਲੱਗ-ਅਲੱਗ ਹੈ ਜੀ, ਜੇ ਦੋ ਉਂਗਲਾਂ ਤੇ ਕਰਾਂ ਤੇ ਮੈਂ ਸੱਠ ਸੱਤਰ ਡੰਡ ਮਾਰ ਦੂੰਗਾ ਜੀ ਦੋ ਉਂਗਲਾਂ ਦੇ।
ਹੂੰ। ਅੱਛਾ।
ਹਾਂਜੀ, ਜੇ ਸਾਰੀਆਂ ਤੇ ਮਾਰਨੀਆਂ ਹੋਣਗੀਆਂ ਫਿਰ ਸੌ ਤੇ ਸੌ ਦੇ ਲਾਗੇ ਜਾਗੇ।
ਜੇ ਚਾਰਾਂ ਤੇ ਮਾਰਨੀਆਂ ਸਾਰੀਆਂ ਤੇ ਮਾਰਨੇ, ਪੰਜਾਂ ਤੇ?
ਹਾਂਜੀ ਜੀ, ਇੱਕ ਮਿੰਟ 'ਚ ਨਹੀਂ ਸਰ।
ਸੌ ਦੇ ਲਾਗੇ ਛਾਗੇ। ਹਾਂ।
ਮੈਂ ਦੇਖੋ ਜੀ, ਇਹ ਜਿਹੜੇ ਰਿਕਾਰਡ ਬਣਦੇ ਆ ਨਾ, ਇਹ ਫਾਸਟੈਸਟ ਰਿਕਾਰਡ ਹੁੰਦੇ ਆ। ਇੱਕ ਮਿੰਟ ਦੇ ਵਿੱਚ ਅਸੀਂ ਵੀ ਸਿਆਣੇ ਹੋ, ਤੁਸੀਂ ਵੀ ਸਿਆਣੇ ਹੋ ਕਿ ਇੱਕ ਮਿੰਟ 'ਚ ਕਰੈਕਟ ਪੁਸ਼ਅਪ ਨਹੀਂ ਲੱਗ ਸਕਦੇ। ਸੌ ਪੁਸ਼ਅਪ ਜੇ ਲਾਉਣੇ ਹੋਣ, ਉਹ ਹਾਫ ਪੁਸ਼ਅਪ ਲੱਗਣੇ ਆ।
ਹੂੰ ਹੂੰ।
ਇਹ ਰਿਕਾਰਡ ਸਿਰਫ ਬਣਦੇ ਆ ਕਿ ਫਾਸਟੈਸਟ ਪੁਸ਼ਅਪ ਸਭ ਤੋਂ ਜ਼ਿਆਦਾ ਕਿੰਨੇ ਲਾਏ ਆ। ਜਿਹੜੇ ਕਰੈਕਟ ਪੁਸ਼ਅਪ ਲਾਉਣੇ ਆ ਉਹ ਇੱਕ ਮਿੰਟ ਦੇ ਵਿੱਚ ਸੱਠ ਜਾਂ ਸੱਤਰ ਪੁਸ਼ਅਪ ਲੱਗ ਸਕਦੇ, ਜਾਂ ਮੈਕਸਿਮਮ ਪੈਂਹਠ ਜਾਂ
ਤੁਹਾਡਾ ਫਾਸਟੈਸਟ ਪੁਸ਼ਅਪ ਕੀ ਹੈ ਸਭ ਤੋਂ?
ਇੱਕ ਸੌ, ਇੱਕ ਸੌ ਅਠਾਰਾਂ।
ਇੱਕ ਸੌ ਅਠਾਰਾਂ।
ਹਾਂਜੀ, ਇੱਕ ਮਿੰਟ 'ਚ
ਕਿੰਨੇ ਟਾਈਮ 'ਚ? ਇੱਕ ਮਿੰਟ 'ਚ ਇੱਕ ਸੌ ਅਠਾਰਾਂ ਡੰਡ।
ਜੀ।
ਉਹ ਵੀ ਕੋਈ ਰਿਕਾਰਡ ਬਣਿਆ ਸੀ?
ਹਾਂਜੀ ਹਾਂਜੀ, ਉਹ ਸਭ ਤੋਂ ਪਹਿਲਾਂ ਉਹੀ ਸੀ ਜੀ।
ਉਹ ਕਿੱਥੇ ਸੀ? ਅੱਛਾ, ਸਭ ਤੋਂ ਪਹਿਲਾਂ ਉਹੀ ਸੀ। ਤੇ ਸਭ ਤੋਂ ਹੋਰ ਜਿਹੜਾ ਬਹੁਤ ਫੇਮਸ ਹੋਇਆ ਰਿਕਾਰਡ, ਉਹ ਕੋਈ ਦੱਸਣਾ ਚਾਹ?
ਸਰ। ਇੱਕ ਸੀ ਕਿ ਮੇਰਾ ਤੀਸਰਾ ਰਿਕਾਰਡ ਸੀ ਲਿਮਕਾ ਬੁੱਕ ਦਾ, ਉਹਦੇ 'ਚ ਮੈਂ ਸੁਪਰਮੈਨ ਪੁਸ਼ਅਪ ਲਾਏ ਸੀ। ਪੁਸ਼ਅਪ ਲਾ ਕੇ ਸੁਪਰਮੈਨ ਦੀ ਪੋਜੀਸ਼ਨ 'ਚ ਆਉਣਾ ਆਪਾਂ, ਹਵਾ 'ਚ ਆਪਣੀ ਬਾਡੀ ਨੂੰ ਚੁੱਕਣਾ।
ਅੱਛਾ
ਉਹ ਇੱਕ ਮਿੰਟ ਦੇ ਵਿੱਚ ਤਰਵੰਜਾ ਲਾਏ ਸੀ ਮੈਂ, ਤਿਰਵੰਜਾ।
ਅੱਛਾ, ਕਿਆ ਬਾਤ ਹੈ।
ਹਾਂਜੀ ਜੀ, ਉਹ ਲਿਮਕਾ ਬੁੱਕ ਆਫ ਰਿਕਾਰਡਸ ਦੇ ਵਿੱਚ ਜੀ।
ਉਹ ਲਿਮਕਾ ਬੁੱਕ ਆਫ ਰਿਕਾਰਡ, ਕਿਆ ਬਾਤ। ਕੋਈ ਟੀਮ, ਕੋਈ ਸੰਸਥਾ ਇੱਥੇ ਤੁਹਾਨੂੰ ਸ਼ਾਬਾਸ਼ੀ ਦੇਣ ਪਹੁੰਚੀ ਹੈ ਪਿੰਡ?
ਜੀ ਸਰ, ਮੈਨੂੰ ਯੂਨਾਈਟਿਡ ਸਿੱਖ ਆਰਗੇਨਾਈਜੇਸ਼ਨ, ਉਹਨਾਂ ਦਾ ਮੈਂ ਫਿਟਨੈਸ ਆਈਕਨ ਆ, ਬ੍ਰਾਂਡ ਐਂਬੈਸਡਰ ਉਹਨਾਂ ਦਾ।
ਹਾਂਜੀ।
ਉਹਨਾਂ ਨੇ ਮੈਨੂੰ ਇੱਥੇ ਵੀ ਰੈਕੋਗਨਾਈਜ਼ ਕੀਤਾ ਵਾ, ਦਵਿੰਦਰ ਸਰ ਸੀ। ਫਿਰ ਮੈਨੂੰ ਦਿੱਲੀ ਉਹਨਾਂ ਨੇ ਇੱਕ ਇਵੈਂਟ ਆਰਗੇਨਾਈਜ਼ ਕੀਤਾ ਸੀ, ਉਹਦੇ 'ਚ ਮੈਨੂੰ ਉਹਨਾਂ ਨੇ ਟੈਗ ਦੇ ਨਾਲ ਸਨਮਾਨਿਤ ਕੀਤਾ ਸੀ। ਫਿਰ ਤੇ ਹੋਰ ਵੀ ਸਰ ਮੈਨੂੰ ਪੰਜਾਬ ਪੁਲਿਸ ਆਪਣੀ ਇਹ ਸਪੋਰਟ ਕਰ ਰਹੀ ਹੈ, ਮਤਲਬ ਆਪਣੇ ਕੁਝ ਇਵੈਂਟਸ ਹੁੰਦੇ ਨੇ ਇਹਨਾਂ ਦੇ, ਉਹਦੇ ਵਿੱਚ ਮੈਨੂੰ ਮੌਕਾ ਦਿੰਦੇ ਨੇ ਸ਼ਿਰਕਤ ਕਰਨ ਦਾ।
ਹੂੰ ਹੂੰ
ਇਲੈਕਸ਼ਨ ਕਮਿਸ਼ਨ ਆ, ਉਹਨਾਂ ਦਾ ਬ੍ਰਾਂਡ ਐਂਬੈਸਡਰ ਆ ਮੈਂ, ਤੇ ਸੈਨੀਟੇਸ਼ਨ ਵਿਭਾਗ ਆ, ਉਹਨਾਂ ਦਾ ਬ੍ਰਾਂਡ ਐਂਬੈਸਡਰ ਆ।
ਜੀ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਮੈਨੂੰ ਬੜੀ ਖੁਸ਼ੀ ਹੈ ਕਿ ਆਪਾਂ ਜਦੋਂ ਤੁਹਾਡੇ ਹਜੇ ਬਾਹਰ ਨਹੀਂ ਲਿਆਉਣ ਵਾਲੀਆਂ ਗੱਲਾਂ ਹਜੇ ਆਪਾਂ ਵੈਸੇ ਤਾਂ ਆਫ the camera ਕੀਤੀਆਂ, ਜਦੋਂ ਉਹ ਆਉਣਗੀਆਂ ਤਾਂ ਆਪਾਂ ਫੇਰ ਗੱਲਬਾਤ ਕਰਾਂਗੇ।
Thank you sir. ਜੀ ਪੱਕਾ ਸਰ।
ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਤੁਸੀਂ ਤੇਈ ਕੁ ਸਾਲਾਂ ਦੇ ਨੌਜਵਾਨ ਹੋ, ਸਾਡਾ ਇਹ ਮੁੰਡਾ ਦੁਨੀਆ ਦੇ ਵਿੱਚ ਆਪਣੀ ਵੱਖਰੀ ਪਛਾਣ ਬਣਾ ਚੁੱਕਿਆ ਹੈ। ਡੰਡ ਮਾਰਨਾ ਪੰਜਾਬੀਆਂ ਦੇ ਹਿੱਸੇ ਵੈਸੇ ਵੀ ਆਇਆ, ਡੰਡ ਸਾਡੇ ਦੇਸੀ ਮਜ਼ਬੂਤੀ ਦੀ ਪੂਰੀ ਕਹਾਣੀ ਦੱਸਦਾ, ਤੇ ਡੰਡ ਹੁਣ ਭਾਵੇਂ ਪਛੜਦੇ ਜਾਂਦੇ ਹੈ, ਪਰ ਡੰਡ ਮਾਰ ਕੇ ਤੁਸੀਂ ਪੁਰਾਣੇ ਤਰੀਕਿਆਂ ਨਾਲ ਡੰਡ ਮਾਰ ਕੇ ਨਵੇਂ ਰਿਕਾਰਡ ਬਣਾਏ ਆ ਤੇ ਨਵੇਂ ਜ਼ਮਾਨੇ 'ਚ ਬਣਾਏ ਆ।
ਹਾਂਜੀ ਜੀ।
ਬੜਾ ਚੰਗਾ ਲੱਗਦਾ ਤੁਹਾਡੇ ਤੁਹਾਡੇ ਨਾਲ ਗੱਲਬਾਤ ਕਰਕੇ ਬੜਾ ਚੰਗਾ ਲੱਗਿਆ।
Yes sir,
ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
thank you so much sir.